Bikram Singh Majithia ਨੂੰ ਵੱਡਾ ਝਟਕਾ ਮਿਲਿਆ ਹੈ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਅਰਜ਼ੀ ਲਾਈ ਸੀ, ਉਹ ਅਦਾਲਤ ਵੱਲੋਂ ਖਾਰਜ ਹੋ ਗਈ ਹੈ।
Bikram Singh Majithia ਨੂੰ ਵੀ ਪਤਾ ਸੀ, ਉਹਨਾਂ ਦੇ ਵਕੀਲਾਂ ਨੂੰ ਵੀ ਪਤਾ ਸੀ ਲਗਭਗ ਕਿ ਸਾਨੂੰ ਹਾਈ ਕੋਰਟ ਤੋਂ ਹੀ ਇਨਸਾਫ ਮਿਲ ਸਕਦਾ। ਬਿਕਰਮ ਸਿੰਘ ਮਜੀਠੀਆ ਨੂੰ ਐਡੀ ਛੇਤੀ ਰਾਹਤ ਮਿਲਣ ਵਾਲੀ ਨਹੀਂ ਆ। ਅਕਾਲੀ ਦਲ ਤੇ ਕਹਿ ਰਿਹਾ ਕਿ ਮੁਕੱਦਮਾ ਝੂਠਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸਰਕਾਰ ਦੇ ਜਿਹੜੇ ਨੇ ਪਾਲਿਸੀਆਂ ਦੇ ਖਿਲਾਫ ਬੋਲਦੇ ਸੀ, ਸਰਕਾਰ ਨੂੰ ਘੇਰਦੇ ਸੀ। ਸਰਕਾਰ ਨੇ ਚੁੱਪ ਕਰਾਉਣ ਵਾਸਤੇ ਉਹਦੇ ਖਿਲਾਫ ਜਿਹੜਾ ਵਾ ਡੀਏ ਦਾ ਕੇਸ ਜਿਹੜਾ ਦਰਜ ਕਰ ਦਿੱਤਾ। ਆਹ ਜਿਹੜਾ ਡੀਏ ਦਾ ਕੇਸ ਆ, ਇਹ ਵੀ ਹੋ ਸਕਦਾ ਕਿ ਸੁਪਰੀਮ ਕੋਰਟ ਤੱਕ ਜਾਣਾ ਪਵੇ। ਬਿਕਰਮ ਸਿੰਘ ਮਜੀਠੀਆ ਜਾਂ ਉਹ ਮਜੀਠੀਆ ਨੂੰ, ਅਕਾਲੀਆਂ ਨੂੰ ਜਾਂ ਉਹਦੇ ਵਕੀਲਾਂ ਨੂੰ ਪਤਾ ਸੀ ਕਿ ਮਾਮਲਾ ਇਹ ਹਾਈ ਕੋਰਟ ਤੱਕ ਜਾਊਗਾ। ਔਰ ਹਾਈ ਕੋਰਟ ਦੇ ਵਿੱਚ ਦੇਖੋ ਕਦੋਂ ਇਹ ਕੇਸ, ਉਹ ਪਟੀਸ਼ਨ ਜਿਹੜੀ ਤਿਆਰ ਪਹਿਲਾਂ ਹੀ ਕੀਤੀ ਹੋਈ, ਪਹਿਲਾਂ ਕੁਐਸ਼ਨਿੰਗ ਵਾਸਤੇ ਸੀ ਉਹਨਾਂ ਦੀ ਤਿਆਰ ਸੀ ਕਿ ਐਫ ਆਈ ਆਰ ਹੀ ਗਲਤ ਆ, ਹੁਣ ਜ਼ਮਾਨਤ ਲੈਣੀ ਪੈਣੀ ਹੈਗੀ ਆ।
ਬਿਕਰਮ ਸਿੰਘ ਮਜੀਠੀਆ ਨੂੰ ਅੱਜ ਝਟਕਾ ਮਿਲਿਆ ਹੈਗਾ। aam aadmi party ਦੇ ਪੇਜ ਹੈ, ਉਹਨਾਂ ਦੇ ਉੱਤੇ ਵੀ ਅੱਜ ਪ੍ਰਚਾਰ ਕੀਤਾ ਜਾ ਰਿਹਾ ਵੀ ਉਹ ਇਸ ਨੂੰ ਜਿੱਤ ਦੇ ਤੌਰ ਤੇ ਲੈ ਰਹੇ ਹੈਗੇ ਨੇ।
ਜਦੋਂ ਇਹਨਾਂ ਦੇ ਦਿੱਲੀ ਦੇ ਲੀਡਰ ਫੜੇ ਗਏ ਸੀ, ਈਡੀ ਨੇ ਜਾਂ ਸੀਬੀਆਈ ਨੇ ਫੜੇ, ਜਦੋਂ ਉੱਥੋਂ ਉਹਨਾਂ ਨੂੰ ਜ਼ਮਾਨਤ ਮਿਲਦੀ ਸੀ ਤੇ ਢੋਲ ਵਜਾਉਂਦੇ ਸੀ, ਲੱਡੂ ਵੰਡਦੇ ਸੀ, ਭਗੜੇ ਭੰਗ ਭੰਗੜੇ ਪਾਉਂਦੇ ਸੀ, ਨੱਚਦੇ ਸੀ ਕਿ ਦੇਖੋ ਜ਼ਮਾਨਤ ਮਿਲ ਗਈ ਆ। ਇਹ ਜ਼ਮਾਨਤ ਨੂੰ ਕਲੀਨ ਚਿੱਟ ਸਮਝਦੇ ਨੇ। ਅੱਜ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਰੱਦ ਹੋ ਗਈ ਆ, ਇਹ ਕਹਿੰਦੇ ਕਿ ਸਾਡੇ ਪੱਕੇ ਸਬੂਤ ਆ। ਹੁਣ aam aadmi party ਨੂੰ ਕੱਲ੍ਹ ਨੂੰ ਮੰਨ ਕੇ ਚੱਲੋ ਜੇ ਹਾਈ ਕੋਰਟ ਇਹ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਫਿਰ ਸਰਕਾਰ ਦੀ ਹਾਰ ਹੋਊਗੀ, ਫਿਰ ਸਰਕਾਰ ਦੇ ਸਬੂਤ ਫੇਲ ਹੋ ਗਏ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਚਲੰਤ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਬਿਕਰਮ ਸਿੰਘ ਮਜੀਠੀਆ ਨੂੰ ਵੱਡਾ ਝਟਕਾ ਮਿਲਿਆ ਹੈ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਅਰਜ਼ੀ ਲਾਈ ਸੀ, ਉਹ ਅਦਾਲਤ ਵੱਲੋਂ ਖਾਰਜ ਹੋ ਗਈ ਹੈ। ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ, ਰਵਨੀਤ ਬਿੱਟੂ ਦਾ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਨੇ ਜਿਹੜੇ ਵੀ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ ਤੇ ਬੰਦੀ ਸਿੰਘਾਂ ਨੂੰ ਜੇ ਰਿਹਾਈ ਹੁੰਦੀ ਹੈ ਤੇ ਮੇਰਾ ਪਰਿਵਾਰ ਅੜਚਨ ਨਹੀਂ ਬਣੇਗਾ। ਕੀ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਬਿੱਟੂ ਦਾ ਬਿਆਨ ਇਹ ਸਾਹਮਣੇ ਆ ਰਿਹਾ? ਇਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਦੋਨੋਂ ਮੁੱਦਿਆਂ ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਬਿਕਰਮ ਸਿੰਘ ਮਜੀਠੀਆ ਨੂੰ ਫੇਰ ਵੱਡਾ ਝਟਕਾ ਮਿਲ ਗਿਆ। ਉਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਲਾਈ ਸੀ, ਉਹ ਅੱਜ ਖਾਰਜ ਹੋ ਗਈ ਹੈ।
ਬਿਲਕੁਲ, ਕਿਉਂਕਿ ਬਹੁਤ ਵੱਡਾ ਹਾਈ ਪ੍ਰੋਫਾਈਲ ਕੇਸ ਸੀ ਔਰ ਲਗਾਤਾਰ ਇਸ ਮਸਲੇ ਦੇ ਵਿੱਚ ਦੋਨਾਂ ਧਿਰਾਂ, ਸਰਕਾਰੀ ਧਿਰ ਔਰ ਬਿਕਰਮ ਸਿੰਘ ਮਜੀਠੀਆ ਦੀ ਧਿਰ ਵੱਲੋਂ ਵੀ ਬਹਿਸ ਚੱਲੀ ਸੀ ਔਰ ਲਗਾਤਾਰ ਇਸ ਕੇਸ ਤੇ ਇੱਕ ਇੱਕ ਦਿਨ ਛੱਡ ਕੇ ਬਹਿਸ ਹੁੰਦੀ ਰਹੀ ਔਰ ਸਰਕਾਰ ਦੇ ਵਕੀਲਾਂ ਨੇ ਬਹੁਤ ਕੁਝ ਦੱਸਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਖਿਲਾਫ ਡੀਏ ਦੇ ਕੇਸ ਦੇ ਵਿੱਚ ਸਾਨੂੰ ਤੱਥ ਮਿਲੇ ਨੇ, ਸਬੂਤ ਮਿਲੇ ਨੇ, ਉਹ ਵੱਡੇ ਪੱਧਰ ਤੇ ਮਿਲੇ ਨੇ। ਹਿਮਾਚਲ 'ਚ ਪ੍ਰਾਪਰਟੀ ਦਾ ਜ਼ਿਕਰ ਕੀਤਾ ਪੰਜਾਬ ਸਰਕਾਰ ਵੱਲੋਂ, ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ, ਔਰ ਇੱਕ ਪੰਜ ਸੌ ਚਾਲੀ ਕਰੋੜ ਰੁਪਏ ਦੀ ਉਹਨਾਂ ਨੇ ਗੱਲ ਕੀਤੀ ਕਿ ਲੈਣ ਦੇਣ ਪ੍ਰਾਪਰਟੀ ਆ, ਫਿਰ ਉਹਦੇ ਦੋ ਸੌ ਸੱਠ ਕਰੋੜ, ਬਹੁਤ ਸਾਰੇ ਇਹੋ ਜਿਹੇ ਤੱਥ ਜਿਨ੍ਹਾਂ ਤੇ ਪੰਜਾਬ ਦਾ ਮੀਡੀਆ ਪਹਿਲਾਂ ਵੀ ਗੱਲਬਾਤ ਕਰ ਚੁੱਕਾ ਔਰ ਆਪਾਂ ਵੀ ਕਈ ਵਾਰ ਇਸ ਮਸਲੇ ਤੇ ਜਿਹੜੇ ਨੇ ਗੱਲਬਾਤ ਕੀਤੀ ਹੈਗੀ ਹੈ। ਲੇਕਿਨ ਇਹ ਮੰਨਿਆ ਜਾ ਰਿਹਾ ਸੀ ਕਿਉਂਕਿ ਹਾਈ ਪ੍ਰੋਫਾਈਲ ਕੇਸ ਆ ਤੇ ਲਾਜ਼ਮੀ ਤੌਰ ਤੇ ਜਦੋਂ ਵੀ ਹਾਈ ਪ੍ਰੋਫਾਈਲ ਕੇਸ ਹੁੰਦਾ ਵਾ, ਜਿਹੜਾ ਬੰਦਾ ਜਿਹੜਾ ਕਥਿਤ ਦੋਸ਼ੀ ਹੁੰਦਾ ਉਹਨੂੰ ਜਿਹੜਾ ਇਨਸਾਫ ਆ ਉਹ ਦੇਸ਼ ਦੀ ਜਿਹੜੀ ਹਾਈ ਕੋਰਟ ਪੰਜਾਬ ਦੀ ਜਾਂ ਫਿਰ ਕਿਸੇ ਨੂੰ ਦੇਸ਼ ਦੀ ਸਰਵਉੱਚ ਅਦਾਲਤ ਤੋਂ ਇਨਸਾਫ ਮਿਲਦਾ ਹੈਗਾ। ਹਾਲਾਂਕਿ ਇਸ ਮਸਲੇ 'ਚ ਬਿਕਰਮ ਸਿੰਘ ਮਜੀਠੀਆ ਨੇ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਇਸ ਮਸਲੇ ਦੇ ਵਿੱਚ ਕਿ ਉਹਨਾਂ ਦੇ ਖਿਲਾਫ ਜਿਹੜਾ ਕੇਸ ਗਲਤ ਕੀ ਦਰਜ ਕੀਤਾ ਗਿਆ ਹੈਗਾ, ਇਹਨੂੰ ਕੁਵੈਸ਼ ਕੀਤਾ ਜਾਵੇ। ਲੇਕਿਨ ਕਿਉਂਕਿ ਉਹਨਾਂ ਦੀ ਗ੍ਰਿਫਤਾਰੀ ਸੀ, ਫਿਰ ਉਹਨਾਂ ਦਾ ਰਿਮਾਂਡ ਤੇ ਰਿਮਾਂਡ ਚੱਲ ਰਿਹਾ ਸੀ, ਰਿਮਾਂਡ ਤੇ ਹੱਲੇ ਵੀ ਹੈ, ਜੁਡੀਸ਼ੀਅਲ ਰਿਮਾਂਡ ਚੱਲਿਆ, ਪਹਿਲਾਂ ਵਿਜੀਲੈਂਸ ਰਿਮਾਂਡ ਚੱਲਦਾ ਰਿਹਾ, ਫਿਰ ਜੁਡੀਸ਼ੀਅਲ ਰਿਮਾਂਡ ਚੱਲਦਾ ਰਿਹਾ। ਹਾਲਾਂਕਿ ਉਹਨਾਂ ਨੇ ਇੱਕ ਬੈਰਕ ਬਦਲਣ ਦੀ ਵੀ ਗੱਲ ਕੀਤੀ ਹੈਗੀ ਸੀ, ਉਹ ਵੀ ਜਿਹੜੀ ਆ ਉਹ ਕੇਸ ਦੀ ਹਜੇ ਸੁਣਵਾਈ ਹੋਣੀ। ਲੇਕਿਨ ਆਹ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਵੀ ਪਤਾ ਸੀ, ਉਹਨਾਂ ਦੇ ਵਕੀਲਾਂ ਨੂੰ ਵੀ ਪਤਾ ਸੀ ਲਗਭਗ ਕਿ ਸਾਨੂੰ ਹਾਈ ਕੋਰਟ ਤੋਂ ਹੀ ਇਨਸਾਫ ਮਿਲ ਸਕਦਾ। ਹੁਣ ਹਾਈ ਕੋਰਟ ਦੇ ਵਿੱਚੋਂ ਉਹਨਾਂ ਨੂੰ ਜਦੋਂ ਫਾਈਨਲ ਆਰਡਰ ਆ ਗਏ, ਜਦੋਂ ਜ਼ਿਲ੍ਹਾ ਅਦਾਲਤ ਨੇ ਜਿਹੜੇ ਵੀ ਆਪਣੇ ਆਰਡਰ ਦੱਸੇ, ਕਿਉਂਕਿ ਜਦੋਂ ਰਿਜੈਕਟ ਹੁੰਦੀ ਆ ਉਹਦਾ ਤੁਹਾਨੂੰ ਬੇਸ ਦੇਣਾ ਪੈਂਦਾ ਗਾ, ਆਧਾਰ ਦੇਣਾ ਪੈਂਦਾ ਗਾ। ਜਦੋਂ ਸੋ ਉਹਦੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿੰਦੇ ਕਿ ਜਦੋਂ ਸਾਨੂੰ ਫਾਈਨਲ ਆਰਡਰ ਆ ਗਏ ਡਿਸਟ੍ਰਿਕਟ ਕੋਰਟ ਦੇ, ਤੇ ਫਿਰ ਉਹ ਹਾਈ ਕੋਰਟ ਦੇ ਵਿੱਚ ਪਰਸਿਊ ਕਰਨਗੇ। ਜਦੋਂ ਹਾਈ ਕੋਰਟ ਦੇ ਵਿੱਚ ਜਾਣਗੇ ਤੇ ਉਦੋਂ ਸਰਕਾਰ ਨੂੰ ਫਿਰ ਨੋਟਿਸ ਹੋਊਗਾ, ਫਿਰ ਸਰਕਾਰ ਉੱਥੇ ਇਸ ਮਸਲੇ ਦੇ ਵਿੱਚ ਕੀ ਆਪਣਾ ਪੱਖ ਰੱਖਦੀ ਹੈ। ਮਤਲਬ ਬਿਕਰਮ ਸਿੰਘ ਮਜੀਠੀਆ ਨੂੰ ਐਡੀ ਛੇਤੀ ਰਾਹਤ ਮਿਲਣ ਵਾਲੀ ਨਹੀਂ ਆ, ਪਰ ਕਿਉਂਕਿ ਹਰ ਇੱਕ ਨੂੰ ਹੱਕ ਹੈ ਕਿ ਜੇ ਉਹਦੇ ਖਿਲਾਫ ਸਰਕਾਰ ਨੇ ਕੇਸ ਦਰਜ ਕੀਤਾ ਹੈਗਾ ਤੇ ਉਹ ਜਾ ਕੇ ਉੱਥੋਂ ਇਨਸਾਫ ਲਵੇ। ਹੁਣ ਹਾਈ ਕੋਰਟ ਨਹੀਂ ਦੇਖਣਾ। ਲੇਕਿਨ ਅੱਜ ਦੀ ਜਿਹੜੀ ਕਾਰਵਾਈ ਹੋਈ ਆ ਉਹਦੇ ਦੇ ਵਿੱਚ ਜਿਹੜੀ ਗੱਲ ਕੀਤੀ ਜਾਵੇ, ਸਰਕਾਰੀ ਧਿਰ ਦੇ ਜਿਹੜੇ ਵਕੀਲ ਜਿਹੜੇ ਨੇ ਉਹ ਪੇਸ਼ ਹੋਏ ਨੇ, ਉਹਨਾਂ ਵੱਲੋਂ ਜਿਹੜੀ ਗੱਲ ਕੀਤੀ ਗਈ ਆ ਕਿ ਹੁਣ ਹਾਈ ਕੋਰਟ ਦੇ ਵਿੱਚ ਹੀ ਜਿਹੜਾ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਜਾਣਾ ਪਊਗਾ। ਦੂਜੇ ਪਾਸੇ Ganieve Kaur Majithia ਹੋਣਾ ਵੀ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਏ ਸੀ ਜਿਲ ਦੇ ਚੱਲਦਿਆਂ ਪੰਜਾਬ ਸਰਕਾਰ ਨੂੰ ਨੋਟਿਸ ਹੈ। ਹੁਣ ਪੂਰੀ ਖਬਰ ਕੀ ਆ, ਅੱਜ ਕੀ ਹੋਇਆ ਅਦਾਲਤ ਦੇ ਵਿੱਚ, ਜ਼ਿਲ੍ਹਾ ਅਦਾਲਤ ਦੇ ਵਿੱਚ, ਕਿ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਰਕਾਰ ਨੇ, ਵਿਜੀਲੈਂਸ ਨੇ ਸਰੋਤਾਂ ਤੋਂ ਵੱਧ ਮਾਮ ਜਾਇਦਾਦ ਬਣਾਉਣ ਦੇ ਮਸਲੇ 'ਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉਹਨੂੰ ਮੋਹਾਲੀ ਅਦਾਲਤ ਤੋਂ ਅੱਜ ਝਟਕਾ ਲੱਗਾ ਗਿਆ। ਉਹਦੀ ਪਟੀਸ਼ਨ ਜਿਹੜੀ ਆ ਜ਼ਮਾਨਤ ਵਾਲੀ ਖਾਰਜ ਕਰ ਦਿੱਤੀ ਗਈ ਆ ਤੇ ਹੁਣ ਉਹਨੂੰ ਹਾਈ ਕੋਰਟ ਹੀ ਜਾਣਾ ਪਏਗਾ। ਹਾਈ ਕੋਰਟ ਦੇ ਵਿੱਚ ਉਹਨੇ ਕੁਐਸ਼ਿੰਗ ਵਾਸਤੇ ਲਾਈ ਪਈ ਆ। ਹੁਣ ਅੱਜ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਝਟਕਾ ਲੱਗਾ, ਜਿਹੜੇ ਸਰਕਾਰੀ ਵਕੀਲ ਆ ਜਿਹੜੇ ਸਰਕ ਫੈਰੀ ਸੁਪਤ ਸਾਹਿਬ, ਉਹਨਾਂ ਨੇ ਦੱਸਿਆ ਕਿ ਜ਼ਮਾਨਤ ਖਾਰਜ ਹੋ ਗਈ ਸੀ ਬਿਕਰਮ ਸਿੰਘ ਮਜੀਠੀਆ ਦੀ। ਕਰੀਬ ਇੱਕ ਮਹੀਨੇ ਬਹਿਸ ਚੱਲੀ ਹੈ ਇਸ ਕੇਸ ਦੇ ਵਿੱਚ ਕਿਉਂਕਿ ਹਾਈ ਪ੍ਰੋਫਾਈਲ ਹੈ, ਔਰ ਇਸ ਕੇਸ ਵਿੱਚ ਉਹਨਾਂ ਦੀ ਪਤਨੀ Ganieve Kaur Majithia ਉਹ ਵੀ ਹਾਈ ਕੋਰਟ ਪਹੁੰਚੀ ਆ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਉਹਨਾਂ ਨੂੰ ਦਸ ਅਗਸਤ ਨੂੰ ਇੱਕ ਨੋਟਿਸ ਜਾਰੀ ਹੋਇਆ ਸੀ। ਉਸ ਨੋਟਿਸ ਦੇ ਮਸਲੇ ਦੇ ਵਿੱਚ ਹੀ Ganieve Kaur Majithia ਨੇ ਚੁਣੌਤੀ ਦਿੱਤੀ ਆ, ਜਿਸ ਵਿੱਚ ਉਹਨਾਂ ਕੋਲੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਪ੍ਰਾਪਰਟੀ ਜਾਇਦਾਦ ਦਾ ਜਿਹੜਾ ਬਿਊਰਾ ਮੰਗਿਆ ਗਿਆ ਸੀ, ਉਸ ਨੂੰ ਲੈ ਕੇ ਹੀ Ganieve Kaur Majithia ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ ਤੇ Ganieve Kaur Majithia ਕੇਸ ਦੇ ਵਿੱਚ ਜੋ ਨੋਟਿਸ ਹੋਇਆ ਉਹਦੀ ਕੇਸ ਦੇ ਵਿੱਚ ਹੁਣ ਛੱਬੀ ਸਤੰਬਰ ਨੂੰ ਸੁਣਵਾਈ ਆ।
ਹੁਣ ਉਧਰ ਮਜੀਠੀਆ ਸਾਹਿਬ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਕਹਿੰਦੇ ਹੈਗੇ ਨੇ ਕਿ ਅਦਾਲਤ ਨੇ ਉਹਨਾਂ ਦੀ ਪਟੀਸ਼ਨ ਜ਼ਮਾਨਤ ਖਾਰਜ ਕਰ ਦਿੱਤੀ ਗਈ ਹੈ। ਹੁਣ ਇਸੇ ਤੱਕ ਇਸ ਮਾਮਲੇ ਦੀ ਜਾਂਚ ਹਲੇ ਪੈਂਡਿੰਗ ਹੈ। ਜਿਵੇਂ ਉਹ ਕਹਿੰਦੇ ਕਿ ਸਾਡੇ ਕੋਲ ਮੋਹਾਲੀ ਅਦਾਲਤ ਦੇ ਆਦੇਸ਼ ਹੁਕਮ ਆਉਣਗੇ, ਉਸ ਤੋਂ ਬਾਅਦ ਪੜਤਾਲ ਕਰਨ ਤੋਂ ਬਾਅਦ ਅਸੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਚੈਲੰਜ ਕਰਾਂਗੇ, ਕਿਉਂਕਿ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਪਹਿਲਾਂ ਹੀ ਹਾਈ ਕੋਰਟ ਵੱਲੋਂ ਰਾਹਤ ਮਿਲੀ ਹੋਈ ਆ ਤੇ ਹਾਈ ਕੋਰਟ ਦੇ ਫੈਸਲੇ ਨੂੰ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ ਤੇ ਸੁਪਰੀਮ ਕੋਰਟ ਦਾ ਵੀ ਤੱਕ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਕੇਸ ਜਿਹੜਾ ਵਾ ਉਹ ਚੱਲਿਆ ਸੀ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪੱਚੀ ਜੂਨ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਅੰਮ੍ਰਿਤਸਰ ਸਥਿਤ ਘਰ ਤੋਂ ਸਵੇਰੇ ਗ੍ਰਿਫਤਾਰ ਕੀਤਾ ਸੀ ਕਿ ਸਰੋਤਾਂ ਤੋਂ ਵੱਧ ਜਿਹੜਾ ਜਾਇਦਾਦ ਤੁਹਾਡੀ। ਸਰਕਾਰ ਨੇ ਇਸ ਮਸਲੇ ਦੇ ਵਿੱਚ ਹਿਮਾਚਲ ਪ੍ਰਦੇਸ਼, ਦਿੱਲੀ, ਯੂਪੀ ਤੱਕ ਵੀ ਟੀਮਾਂ ਗਈਆਂ ਸੀ ਔਰ ਇੱਥੋਂ ਕਿ ਸਰਕਾਰ ਨੇ ਬਹੁਤ ਸਾਰੇ ਦੋ ਖੁਲਾਸੇ ਕੀਤੇ ਸੀ ਕਿ ਆਈਪੈਡ, ਟੈਲੀਫੋਨ, ਉਨੱਤੀ ਪਤਾ ਨਹੀਂ ਕੀ ਕੁਝ ਮਿਲਿਆ ਹੈਗਾ। ਉਹ ਸਾਰੀ ਜਿਹੜੀ ਉਹਨਾਂ ਨੇ ਜਿਹੜੀ ਚਲਾਨ ਦੀ ਕਾਪੀ ਬਣਾਈ ਹੈਗੀ ਸੀ ਔਰ ਇਸ ਮਸਲੇ ਛੇ ਜਿਹੜੇ ਲੋਕ ਨੇ ਉਹਨਾਂ ਦੇ ਬਿਆਨ ਵੀ ਜਿਹੜੇ ਦਰਜ ਹੋਏ ਸੀ, ਜਿਨ੍ਹਾਂ 'ਚ ਸੂਬੇ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ, ਫਿਰ ਜਿਹੜੇ ਡਿਪਟੀ ਡਾਇਰੈਕਟਰ ਰਹਿ ਚੁੱਕੇ ਨੇ ਈਡੀ ਦੇ ਨਰਿੰਜਨ ਸਿੰਘ, ਫਿਰ ਬਿੱਟੂ ਔਲਖ ਜਾਂ ਹੋਰ ਇੱਕ ਅਕਾਲੀ ਦਲ ਦੇ ਲੀਡਰ ਸੀ ਜਿਹੜੇ ਹੁਣ aam aadmi party ਦੇ ਲੀਡਰ ਬਣ ਗਏ ਨੇ, ਉਹਨਾਂ ਦੇ ਵੀ ਜਿਹੜੇ ਆ ਬਿਆਨ ਜਿਹੜੇ ਵਾ ਉਹ ਦਰਜ ਹੋਏ ਨੇ। ਹੁਣ ਬਿਕਰਮ ਸਿੰਘ ਮਜੀਠੀਆ ਇਸ ਸਮੇਂ ਜਿਹੜਾ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਹਿਲਾਂ ਮਜੀਠੀਆ ਖੁਦ ਹਲਕੇ ਦੀ ਦੇਖ ਦੇਖਭਾਲ ਕਰ ਰਹੇ, ਹੁਣ Ganieve Kaur Majithia ਜਿਹੜੇ ਨੇ ਉਹ ਕਰ ਰਹੇ ਨੇ। ਪੱਚੀ ਜੂਨ ਨੂੰ ਜਿਹੜਾ ਇਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ। ਹੁਣ ਮਾਮਲਾ ਬੜਾ ਹਾਈ ਪ੍ਰੋਫਾਈਲ ਆ। ਹੁਣ ਦੇਖਦੇ ਹਾਂ ਕਿ ਜਦੋਂ ਇਸ ਮਸਲੇ ਦੇ ਵਿੱਚ ਕੀ ਕੁਝ ਨਿਕਲਦਾ। ਅਕਾਲੀ ਦਲ ਤੇ ਕਹਿ ਰਿਹਾ ਕਿ ਮੁਕੱਦਮਾ ਝੂਠਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸਰਕਾਰ ਦੇ ਜਿਹੜੇ ਨੇ ਪਾਲਿਸੀਆਂ ਦੇ ਖਿਲਾਫ ਬੋਲਦੇ ਸੀ, ਸਰਕਾਰ ਨੂੰ ਘੇਰਦੇ ਸੀ। ਸਰਕਾਰ ਨੇ ਚੁੱਪ ਕਰਾਉਣ ਵਾਸਤੇ ਉਹਦੇ ਖਿਲਾਫ ਜਿਹੜਾ ਵਾ ਡੀਏ ਦਾ ਕੇਸ ਜਿਹੜਾ ਦਰਜ ਕਰ ਦਿੱਤਾ। ਹਾਲਾਂਕਿ ਇਹ ਨਵਾਂ ਕੇਸ ਡੀਏ ਦਾ ਦਰਜ ਕੀਤਾ ਗਿਆ ਸੀ। ਸਰਕਾਰ ਦੇ ਬਹੁਤ ਸਾਰੇ ਨੁਮਾਇੰਦੇ, ਚਾਹੇ ਕੋਈ ਐਮਐਲਏ ਚਾਹੇ ਮੰਤਰੀ, ਉਹ ਲਗਾਤਾਰ ਜਾਂ ਦਿੱਲੀ ਵਾਲੇ ਵੀ, ਇੱਥੋਂ ਤੱਕ ਕਿ ਸੀਐਮ ਸਾਹਿਬ ਵੀ ਕਈ ਵਾਰ ਕਹਿ ਚੁੱਕੇ ਹੈਗੇ ਨੇ ਕਿ ਨਸ਼ਿਆਂ ਦੇ ਮਸਲੇ ਤੇ ਅਸੀਂ ਬਹੁਤ ਵੱਡਾ ਬੰਦਾ ਫੜਿਆ ਹੈਗਾ, ਜਿਹਨੂੰ ਬਚਾਉਣ ਵਾਸਤੇ ਅਕਾਲੀ, ਬੀਜੇਪੀ ਤੇ ਕਾਂਗਰਸ ਜਾਂ ਸਾਰੇ ਜਿਹੜੇ ਉਹ ਇਕੱਠੇ ਹੋ ਗਏ ਨੇ। ਉਹ ਬਹੁਤ ਸਾਰਾ ਉਹਨਾਂ ਨੇ ਰਿਪੋਰਟਾਂ ਵੀ, ਪ੍ਰੈਸ ਕਾਨਫਰੰਸ ਵੀ ਕੀਤੀਆਂ ਤੇ ਜ਼ਿਕਰ ਵੀ ਕੀਤਾ ਸੀ ਇਸ ਮਸਲੇ ਦੇ ਵਿੱਚ। ਹੁਣ ਸਵਾਲ ਇਹ ਹੈ ਕਿ ਹੁਣ ਡੀਏ ਦਾ ਕੇਸ ਆ, ਨਸ਼ਿਆਂ ਵਾਲੇ ਕੇਸ ਦੇ ਵਿੱਚ ਜਿਹੜਾ ਵਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਰੀਬ ਜਦੋਂ ਕੈਪ ਚਰਨਜੀਤ ਚੰਨੀ ਹੋਣਾ ਦੀ ਸਰਕਾਰ ਸੀ, ਉਦੋਂ ਸੂਬੇ ਦੇ ਡੀਜੀਪੀ ਸਿਧਾਰਥ ਚਟੋਪਾਧਿਆ, ਉਹਨਾਂ ਦੇ ਖਿਲਾਫ ਉਦੋਂ ਜਿਹੜਾ ਕੇਸ ਦਰਜ ਹੋਇਆ। ਇਸ ਮਸਲੇ ਦੇ ਵਿੱਚ ਹੁਣ ਤੱਕ ਪੰਜ ਐਸਆਈਟੀ ਬਣ ਚੁੱਕੀ ਆ ਔਰ ਐਸਆਈਟੀ ਹਾਲੇ ਤੱਕ ਚਲਾਨ ਪੇਸ਼ ਨਹੀਂ ਕਰ ਸਕੀ, ਲੇਕਿਨ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਮੁੜ ਤੋਂ ਜਿਹੜਾ ਵਾ ਉਹ ਡੀਏ ਦਾ ਕੇਸ ਦਰਜ ਕੀਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਉਹਨਾਂ ਨੇ ਚੈਲੰਜ ਕੀਤਾ ਗਿਆ ਸੀ। ਲੇਕਿਨ ਅਗਸਤ ਤੋਂ ਲੈ ਕੇ ਹੁਣ ਤੱਕ ਉਹ ਜੇਲ੍ਹ ਦੇ ਵਿੱਚ ਹੀ ਹਨ। ਉਹਨਾਂ ਨੇ ਜ਼ਮਾਨਤ ਵਾਸਤੇ ਅਰਜ਼ੀ ਦਾਖਲ ਕੀਤੀ ਸੀ, ਕਿਉਂਕਿ ਵੱਧ ਤੋਂ ਵੱਧ ਕਾਨੂੰਨ ਮੁਤਾਬਕ ਚੌਦਾਂ ਵਾਰ ਪੁਲਿਸ ਰਿਮਾਂਡ ਮਿਲ ਸਕਦਾ, ਉਸ ਤੋਂ ਬਾਅਦ ਜੁਡੀਸ਼ੀਅਲੀ ਰਿਮਾਂਡ ਚੱਲ ਰਿਹਾ। ਇਸ ਟਾਈਮ ਉਹ ਨਾਭਾ ਨਿਊ ਜੇਲ੍ਹ ਦੇ ਵਿੱਚ ਬੰਦ ਆ।
ਜਿਸ ਤਰ੍ਹਾਂ ਨਾਲ ਇਹਨਾਂ ਦੀ ਸੁਣਵਾਈ ਚੱਲ ਰਹੀ ਸੀ, ਸੁਣਵਾਈ ਉਹ ਜਦੋਂ ਵੀ ਤਰੀਕ ਲੱਗਦੀ ਸੀ, ਸੁਣਵਾਈ ਟਲੀ ਜਾਂਦੀ ਸੀਗੀ, ਤੇ ਜਿਹੜੇ ਉਹਨਾਂ ਦੇ ਪੱਖ ਦੇ ਵਕੀਲ ਨੇ, ਕੀ ਉਹ ਚਾਹੁੰਦੇ ਸਨ ਵੀ ਇੱਥੋਂ ਬ- ਬੇਲ ਰਿਜੈਕਟ ਹੋਵੇ ਤੇ ਅਸੀਂ ਹਾਈ ਕੋਰਟ ਜਾਈਏ, ਹਾਈ ਹਾਈ ਕੋਰਟ ਜਾ ਕੇ ਉਹਨਾਂ ਨੂੰ ਕੋਈ ਨਾ ਕੋਈ ਰਾਹਤ ਮਿਲ ਸਕੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੀ ਸੁਣਵਾਈ ਇੱਕ ਦਿਨ ਛੱਡ ਕੇ ਦੋ ਦਿਨ ਹੁੰਦੀ। ਲਗਾਤਾਰ ਦੋ ਮਹੀਨੇ ਇਸ ਕੇਸ ਦੇ ਵਿੱਚ ਬਹਿਸ ਚੱਲੀ ਆ। ਸਰਕਾਰ ਨੇ ਆਪਣੇ ਪੁਆਇੰਟ ਦੱਸੇ, ਆਪਣੀਆਂ ਦਲੀਲਾਂ ਦੱਸੀਆਂ, ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਆਪਣੀਆਂ ਦਲੀਲਾਂ ਦੱਸੀਆਂ ਨੇ। ਪਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਵੀ ਪਤਾ ਸੀ ਕਿ ਜਦੋਂ ਹਾਈ ਪ੍ਰੋਫਾਈਲ ਕੇਸ ਹੁੰਦੇ ਨੇ, ਬਹੁਤ ਘੱਟ ਚਾਂਸ ਨੇ ਹੁਣ ਤੱਕ ਹੋਏ ਨੇ ਕਿ ਜ਼ਿਲ੍ਹਾ ਅਦਾਲਤ ਵੱਲੋਂ ਕਿਸੇ ਨੂੰ ਕਰਪਸ਼ਨ ਦੇ ਕੇਸ ਦੇ ਵਿੱਚ ਜਿਹੜੀ ਆ ਜ਼ਮਾਨਤ ਮਿਲੀ ਹੋਵੇ। ਕਈ ਕੇਸਾਂ ਦੇ ਵਿੱਚ ਮਿਲ ਜਾਂਦੀ ਹੈ, ਪਰ ਇਹੋ ਜਿਹੇ ਕੇਸ, ਖਾਸ ਕਰਕੇ ਜਿਹੜੇ ਪੋਲੀਟੀਕਲ ਕੇਸ ਹੁੰਦੇ ਨੇ, ਜਿਹੜੇ ਮੰਤਰੀ, ਐਮਐਲਏ ਜਾਂ ਐਮਪੀ ਕੇਸ, ਉਹਨਾਂ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਜਾਣਾ ਪੈਂਦਾ ਹੈਗਾ। ਹੁਣ ਨਸ਼ਿਆਂ ਦੇ ਮਸਲੇ ਦੇ ਸੁਪਰੀਮ ਕੋਰਟ ਵੱਲੋਂ ਪਹਿਲਾਂ ਹੀ ਉਹਨੂੰ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਆ। ਆਹ ਜਿਹੜਾ ਡੀਏ ਦਾ ਕੇਸ ਆ, ਇਹ ਵੀ ਹੋ ਸਕਦਾ ਕਿ ਸੁਪਰੀਮ ਕੋਰਟ ਤੱਕ ਜਾਣਾ ਪਵੇ। ਲੇਕਿਨ ਹਰ ਕਿਉਂਕਿ ਸਾਡੇ ਡਿਸਟ੍ਰਿਕਟ ਕੋਰਟ ਆ, ਡਿਸਟ੍ਰਿਕਟ ਕੋਰਟ ਤੋਂ ਹਾਈ ਕੋਰਟ ਆ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਆ। ਹੁਣ ਇਹ ਕੇਸ ਕਿੰਨਾ ਬਹਿਸ ਇੱਥੇ ਹੋਈ ਆ, ਬਹਿਸ ਦਾ ਆਧਾਰ ਵੀ ਦੋਨਾਂ ਵੱਲੋਂ ਆ ਗਿਆ, ਦੋਨਾਂ ਧਿਰਾਂ ਵੱਲੋਂ, ਸਰਕਾਰੀ ਧਿਰ ਵੱਲੋਂ, ਦੂਜੀ ਧਿਰ ਵੱਲੋਂ। ਹੁਣ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਵੀ ਪਤਾ ਸੀ, ਬਿਕਰਮ ਸਿੰਘ ਮਜੀਠੀਆ ਜਾਂ ਉਹ ਮਜੀਠੀਆ ਨੂੰ, ਅਕਾਲੀਆਂ ਨੂੰ ਜਾਂ ਉਹਦੇ ਵਕੀਲਾਂ ਨੂੰ ਪਤਾ ਸੀ ਕਿ ਮਾਮਲਾ ਇਹ ਹਾਈ ਕੋਰਟ ਤੱਕ ਜਾਊਗਾ। ਹੁਣ ਹਾਈ ਕੋਰਟ ਦੇ ਵਿੱਚ ਦੇਖੋ ਕਦੋਂ ਇਹ ਕੇਸ, ਉਹ ਪਟੀਸ਼ਨ ਜਿਹੜੀ ਤਿਆਰ ਪਹਿਲਾਂ ਹੀ ਕੀਤੀ ਹੋਈ, ਪਹਿਲਾਂ ਕੁਐਸ਼ਨਿੰਗ ਵਾਸਤੇ ਸੀ ਉਹਨਾਂ ਦੀ ਤਿਆਰ ਸੀ ਕਿ ਐਫ ਆਈ ਆਰ ਹੀ ਗਲਤ ਆ, ਹੁਣ ਜ਼ਮਾਨਤ ਲੈਣੀ ਪੈਣੀ ਹੈਗੀ ਆ। ਹੁਣ ਦੇਖਦੇ ਹਾਂ ਕਿ ਉਹ ਲੀਗਲ ਟੀਮ ਉਹਨਾਂ ਦੀ ਕੀ ਦੇਖਦੀ ਹੈ ਕਿ ਹਾਈ ਕੋਰਟ ਦੇ ਵਿੱਚ ਉਹ ਕਦੋਂ ਪਟੀਸ਼ਨ ਇਹ ਜਿਹੜੀ ਆ ਜ਼ਮਾਨਤ ਵਾਸਤੇ ਜਿਹੜੀ ਅਰਜ਼ੀ ਆ ਉਹ ਕਦੋਂ ਲਾਉਂਦੇ ਹੈਗੇ ਨੇ। ਇੱਕ ਦੋ ਦਿਨਾਂ 'ਚ ਜਿਹੜੀ ਉਹ ਸਥਿਤੀ ਜਿਹੜੀ ਉਹ ਸਪਸ਼ਟ ਹੋ ਜੂਗੀ। ਉਹ ਲਾਜ਼ਮੀ ਤੌਰ ਤੇ ਉੱਥੋਂ ਵੀ ਸਰਕਾਰ ਵੀ ਕਹੇਗੀ ਕਿ ਨਾ ਬੇਲ ਉਹਨੂੰ ਨਾ ਮਿਲੇ, ਉਹ ਆਪਣਾ ਜ਼ੋਰ ਲਾਏਗੀ, ਇਹ ਆਪਣਾ ਜ਼ੋਰ ਲਾਉਣਗੇ। ਬਾਕੀ ਕੋਰਟ ਨੇ ਦੇਖਣਾ ਹੈਗਾ ਨਾ ਕਿ ਦਲੀਲ, ਤੱਥ, ਸਬੂਤ ਹਨਾ, ਉਹ ਸਾਰਾ ਕੁਝ ਅਦਾਲਤਾਂ ਦੇਖਣ ਤੋਂ ਬਾਅਦ ਹੀ ਜਿਹੜਾ ਵਾ ਉਹ ਇਨਸਾਫ ਜਾਂ ਸਰਕਾਰ ਨੂੰ ਝਟਕਾ ਮਿਲੂਗਾ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਝਟਕਾ ਮਿਲੂਗਾ।
ਜਿਵੇਂ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਝਟਕਾ ਮਿਲਿਆ ਹੈਗਾ, aam aadmi party ਦੇ ਪੇਜ ਹੈ ਉਹਨਾਂ ਦੇ ਉੱਤੇ ਵੀ ਅੱਜ ਪ੍ਰਚਾਰ ਕੀਤਾ ਜਾ ਰਿਹਾ ਵੀ ਉਹ ਇਸ ਨੂੰ ਜਿੱਤ ਦੇ ਤੌਰ ਤੇ ਲੈ ਰਹੇ ਹੈਗੇ ਨੇ।
ਦੇਖੋ, ਜਦੋਂ ਆਪੋਜੀਸ਼ਨ ਪਾਰਟੀ ਦੇ ਕੋਈ ਲੀਡਰਾਂ ਨੂੰ ਜਿਹੜੀ ਆ ਜ਼ਮਾਨਤ ਨਹੀਂ ਮਿਲਦੀ ਹੈਗੀ ਤੇ ਲਾਜ਼ਮੀ ਤੌਰ ਤੇ ਸਰਕਾਰ ਤੇ ਕਹਿੰਦੀ ਹੁੰਦੀ ਹੈ ਕਿ ਦੇਖੋ ਅਸੀਂ ਸਾਡਾ ਕੇਸ ਜਿਹੜਾ ਵਾ ਉਹ ਸਹੀ ਆ। ਹੁਣ ਹੁਣ ਉਹਨਾਂ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਉਹਨਾਂ ਨੇ ਅੱਜ ਪੇਜ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਰੱਦ, ਖਬਰ ਤੋਂ ਇਹ ਸਾਫ਼ ਹੁੰਦਾ ਕਿ ਮਾਨ ਸਰਕਾਰ ਨੇ ਕੇਸ ਪੱਕੇ ਤੇ ਠੋਸ ਸਬੂਤਾਂ ਦੇ ਆਧਾਰ ਤੇ ਬਣਾਇਆ। ਪੰਜਾਬ ਦੀ ਜਵਾਨੀ ਨੂੰ ਨਸ਼ੇ ਨਾਲ ਤਬਾਹ ਕਰਨ ਵਾਲਾ ਭਾਵੇਂ ਛੋਟਾ ਹੋਵੇ ਜਾਂ ਵੱਡਾ ਹੋਵੇ, ਕੋਈ ਵੀ ਜਿਹੜਾ ਵਾ ਉਹ ਬਖਸ਼ਿਆ ਨਹੀਂ ਜਾਊਗਾ। ਇਹ ਹੁਣ ਇੱਕ ਇਹ ਖਬਰ ਪਾਈ, ਇੱਕ ਉਹਨਾਂ ਪੋਸਟਰ ਬਣਾਇਆ ਕਿ ਮਾਨ ਸਰਕਾਰ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੇ ਮੋਹਾਲੀ ਕੋਰਟ ਨੇ ਲਾਈ ਮੋਹਰ, ਕੋਰਟ ਨੇ ਮਜੀਠੀਏ ਦੀ ਜ਼ਮਾਨਤ ਅਰਜ਼ੀ ਰੱਦ ਰੱਦ ਕੀਤੀ ਹੈਗੀ। ਇਹ ਸਰਕਾਰਾਂ ਇਦਾਂ ਹੀ ਕਰਦੀਆਂ ਹੁੰਦੀਆਂ ਨੇ।
ਹੁਣ ਜਦੋਂ ਇਹਨਾਂ ਦੇ ਦਿੱਲੀ ਦੇ ਲੀਡਰ ਫੜੇ ਗਏ ਸੀ, ਈਡੀ ਨੇ ਜਾਂ ਸੀਬੀਆਈ ਨੇ ਫੜੇ, ਜਦੋਂ ਉੱਥੋਂ ਉਹਨਾਂ ਨੂੰ ਜ਼ਮਾਨਤ ਮਿਲਦੀ ਸੀ ਤੇ ਢੋਲ ਵਜਾਉਂਦੇ ਸੀ, ਲੱਡੂ ਵੰਡਦੇ ਸੀ, ਭੰਗੜੇ ਭੰਗੜੇ ਪਾਉਂਦੇ ਸੀ, ਨੱਚਦੇ ਸੀ ਕਿ ਦੇਖੋ ਜ਼ਮਾਨਤ ਮਿਲ ਗਈ ਆ। ਇਹ ਜ਼ਮਾਨਤ ਨੂੰ ਕਲੀਨ ਚਿੱਟ ਸਮਝਦੇ ਨੇ aam aadmi party ਵਾਲੇ, ਜਦੋਂ ਦਿੱਲੀ ਦੇ ਵਿੱਚ ਸੈਂਟਰ ਸਰਕਾਰ ਨੇ ਇਹਨਾਂ ਦੇ ਵੱਡੇ ਵੱਡੇ ਲੀਡਰ ਫੜੇ। ਅੱਜ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਰੱਦ ਹੋ ਗਈ ਆ, ਇਹ ਕਹਿੰਦੇ ਕਿ ਸਾਡੇ ਪੱਕੇ ਸਬੂਤ ਆ। ਹੁਣ aam aadmi party ਨੂੰ ਕੱਲ੍ਹ ਨੂੰ ਮੰਨ ਕੇ ਚੱਲੋ ਜੇ ਹਾਈ ਕੋਰਟ ਇਹ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਫਿਰ ਸਰਕਾਰ ਦੀ ਹਾਰ ਹੋਊਗੀ, ਫਿਰ ਸਰਕਾਰ ਦੇ ਸਬੂਤ ਫੇਲ ਹੋ ਗਏ। ਮਤਲਬ ਇਹ ਇੱਕ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਸੋਸ਼ਲ ਦਾ ਜ਼ਮਾਨਾ ਕਹਿ ਲਓ ਜਾਂ ਸ਼ੋਸ਼ਣ ਦਾ ਕਹਿ ਲਓ, ਉਹ ਅੱਜ ਕੱਲ੍ਹ ਇਹ ਚੱਲਦਾ ਹੈਗਾ ਕਿ ਅੱਜ ਸਰਕਾਰ ਨੂੰ ਲੱਗਦਾ ਕਿ ਸਾਡੀ ਜਿੱਤ ਹੋਈ ਹੈ, ਪਰ ਕੱਲ੍ਹ ਨੂੰ ਜੇ ਅਗਰ ਉਹ ਹਾਈ ਕੋਰਟ ਦੇ ਵਿੱਚ ਜ਼ਮਾਨਤ ਮਿਲ ਜਾਂਦੀ ਹੈ ਤੇ ਸਰਕਾਰ ਦੀ ਹਾਰ ਹੋਊਗੀ, ਫਿਰ ਸਰਕਾਰ ਹਾਰ ਮੰਨੂਗਾ। ਇਹ ਜਿਹੜੀ ਨਾ ਛੋਟੇ ਲੈਵਲ ਦੀ ਜਿਹੜੀ ਸਿਆਸਤ ਆ, ਇਹਨੂੰ ਚੀਪ ਸਿਆਸਤ ਕਹਿੰਦੇ ਹੈਗੇ ਨੇ। ਜ਼ਮਾਨਤ ਕਿਸੇ ਨੂੰ ਮਿਲਣੀ ਜਾਂ ਨਹੀਂ ਮਿਲਣੀ ਇਹ ਡਿਸਾਈਡ ਨਹੀਂ ਕਰਦਾ ਕਿ ਬੰਦਾ ਦੋਸ਼ੀ ਆ। ਕਿਸੇ ਨੂੰ ਜ਼ਮਾਨਤ ਮਿਲ ਗਈ ਤੇ ਜਾਂ ਨਾ ਮਿਲੀ, ਇਹ ਬਿਲਕੁਲ ਕੋਈ ਪੈਰਾਮੀਟਰ ਨਹੀਂ ਆ। ਜਦੋਂ ਬੰਦੇ ਨੂੰ ਅਦਾਲਤ ਦੋਸ਼ੀ ਡਿਕਲੇਅਰ ਕਰਦੀ ਆ ਤਦ ਤੱਕ ਉਹ ਬੰਦਾ ਦੋਸ਼ੀ ਆ, ਉਸ ਤੋਂ ਪਹਿਲਾਂ ਜ਼ਮਾਨਤ ਮਿਲਣਾ, ਜੇ ਦਿੱਲੀ ਦੇ ਲੀਡਰਾਂ ਨੂੰ ਜ਼ਮਾਨਤ ਮਿਲਣੀ ਆ ਉਹਨਾਂ ਨੂੰ ਕੋਈ ਇਹ ਨਹੀਂ ਕਿ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ। ਤੇ ਅੱਜ ਜੇ ਬਿਕਰਮ ਸਿੰਘ ਮਜੀਠੀਆ ਨੂੰ ਡਿਸਟ੍ਰਿਕਟ ਕੋਰਟ ਨੇ ਜ਼ਮਾਨਤ ਉਹਨਾਂ ਨੂੰ ਨਹੀਂ ਮਿਲੀ, ਇਹ ਅੱਜ ਨਹੀਂ ਮੰਨ ਲੈਣਾ ਚਾਹੀਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਝਟਕਾ ਜਾਂ ਸਰਕਾਰ ਦੀ ਜਿੱਤ ਹੋਈ ਆ। ਹਾਈ ਕੋਰਟ ਹਾਈ ਕੋਰਟ ਤੋਂ ਬਾਅਦ ਸੁਪਰੀਮ, ਸਾਡੇ ਤੇ ਥ੍ਰੀ ਟਾਇਰ ਸਿਸਟਮ ਨਾ, ਡਿਸਟ੍ਰਿਕਟ ਕੋਰਟ ਦਾ ਫੈਸਲਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦਾ ਫੈਸਲਾ ਫਿਰ ਐਸਐਲਪੀ ਡਬਲ ਬੈਂਚ, ਸਾਡੇ ਤੇ ਪ੍ਰੋਸੀਜਰ ਹੀ ਬੜਾ ਲੰਮਾ ਹੈਗਾ। ਇਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਪ੍ਰਚਾਰ, ਕਿਉਂਕਿ ਪ੍ਰਚਾਰ ਕਰੀ ਸਰਕਾਰ ਨੇ ਇੱਕ ਬਹੁਤ ਵੱਡਾ ਲੀਡਰ ਫੜਿਆ ਹੈਗਾ, ਅਕਾਲੀ ਦਲ ਦਾ ਵੱਡਾ ਲੀਡਰ, ਅਕਾਲੀ ਦਲ ਦਾ ਤੇਜ਼ ਤਰਾਰ ਲੀਡਰ, ਜਿਹੜਾ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਿਹਾ ਸੀ, ਸਰਕਾਰ ਦੇ ਅੱਜ ਦੀ ਤਰੀਕ ਨਾਲ ਜਿੱਤ ਮਨਾਊਗੀ। ਹੁਣ ਆਪਾਂ ਇਹ ਸੋਚੀਏ ਜੇ ਅੱਜ ਜ਼ਮਾਨਤ ਮਿਲ ਜਾਂਦੀ ਬਿਕਰਮ ਸਿੰਘ ਮਜੀਠੀਆ ਨੂੰ ਤੇ ਸਰਕਾਰ ਮੂੰਹ ਦਿਖਾਉਣ ਜੋਗੀ ਹੁੰਦੀ। ਇਸ ਕਰਕੇ ਜਿਹੜਾ ਅਦਾਲਤਾਂ ਤੋਂ ਜ਼ਮਾਨਤ ਮਿਲਣੀ, ਬੰਦਾ ਦੋਸ਼ੀ ਨਹੀਂ ਹੁੰਦਾ ਤੇ ਬੰਦੇ ਨੂੰ ਕਲੀਨ ਚਿੱਟ ਨਹੀਂ ਮਿਲਦੀ ਜਦ ਤੱਕ ਦੇਸ਼ ਦੀਆਂ ਅਦਾਲਤਾਂ, ਹਾਈ ਕੋਰਟ ਜਾਂ ਸੁਪਰੀਮ ਕੋਰਟ, ਜੇ ਉੱਥੋਂ ਬਰੀ ਜਿਹੜਾ ਵਾ ਉਹ ਨਹੀਂ ਹੁੰਦਾ ਜਾਂ ਸਜ਼ਾ ਨਹੀਂ ਹੁੰਦੀ ਤੇ ਆਪਾਂ ਮੰਨਦੇ ਨਹੀਂ ਉਦੋਂ ਤੱਕ। ਹੁਣ ਬੇਅਦਬੀ ਦੇ ਮਸਲੇ 'ਚ ਇਹਨਾਂ ਦੇ ਇੱਕ ਦਿੱਲੀ ਦਾ ਐਮ ਐਲ ਏ ਨੂੰ ਮਲੇਰਕੋਟਲਾ ਦੀ ਅਦਾਲਤ ਨੇ ਦੋਸ਼ੀ ਡਿਕਲੇਅਰ ਕੀਤਾ, ਸਜ਼ਾ ਦੋਸ਼ੀ, ਮਤਲਬ ਉਹਨੇ ਉਹ ਜਿਹੜੀ ਆ ਬੇਅਦਬੀ ਕਰਵਾਈ ਆ, ਤੇ ਇਹਦਾ ਮਤਲਬ ਕਿ aam aadmi party ਸਾਰੀ ਹੋ ਗਈ। ਇਸ ਕਰਕੇ ਇਹ ਪ੍ਰਚਾਰ ਕਰਨ ਦੇ ਤਰੀਕੇ ਹੈਗੇ ਨੇ। ਹਾਈ ਕੋਰਟ ਅੱਗੇ ਬੈਠੀ ਗਿਆ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਬੈਠੇ, ਲੇਕਿਨ ਉਹਨਾਂ ਨੂੰ ਲੱਗਦਾ ਕਿ ਇੱਕ ਲੋਕਾਂ ਤੱਕ ਪ੍ਰਚਾਰ, ਔਰ ਲੋਕਾਂ ਨੂੰ ਪਤਾ, ਪਿੰਡਾਂ ਪਿੰਡ ਲੈਵਲ ਦੇ ਲੋਕਾਂ ਨੂੰ, ਪਿੰਡ ਪੱਧਰ ਦੇ ਲੋਕਾਂ ਨੂੰ ਪਤਾ ਹੁੰਦਾ ਕਿ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਜ਼ਮਾਨਤ ਮਿਲਣਾ ਮਿਲਣਾ, ਇਹਨੂੰ ਤੁਸੀਂ ਜੇਤੂ ਜਿਹੜਾ ਵਿਕਟਰੀ ਨਿਸ਼ਾਨ ਆ ਉਹ ਸਰਕਾਰ ਜਿਹੜੀ ਆ ਉਹ ਆਪਣੇ ਮਨ ਨੂੰ ਖੁਸ਼ ਕਰਨ ਵਾਸਤੇ ਬਣਾ ਸਕਦੀ ਹੈ। ਲੇਕਿਨ ਦੇਸ਼ ਦਾ ਜਿਹੜਾ ਜੁਡੀਸ਼ਰੀ ਸਿਸਟਮ ਆ ਸਾਡਾ, ਉਹਦੇ ਮਾਪਦੰਡ ਕੁਝ ਹੋਰ ਆ।
ਅਸੀਂ ਮੰਨ ਕੇ ਚੱਲੀਏ ਕਿ Bikram Singh Majithia ਨੂੰ ਲੰਮੇ ਸਮੇਂ ਤੱਕ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਹੈ ਜਾਂ ਜ਼ਮਾਨਤ ਨਹੀਂ ਮਿਲੂਗੀ। ਜੇ ਲੰਬੇ ਸਮੇਂ ਦੇ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਏਗਾ, ਉਹਦੇ ਮੁੱਖ ਕਾਰਨ ਕੀ ਹੋ ਸਕਦੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਦੀਆਂ ਅਦਾਲਤਾਂ ਵੀ ਬਹੁਤ ਕੁਝ ਦੇਖਦੀਆਂ ਆਈਆਂ, ਮੀਡੀਆ ਟਰਾਇਲ ਵੀ ਚੱਲਦਾ, ਬਹੁਤ ਕੁਝ ਆ, ਸਿਸਟਮ ਆ ਸਾਡਾ, ਸੰਵਿਧਾਨ ਆ ਸਾਡਾ, ਸੰਵਿਧਾਨ ਤੋਂ ਉੱਪਰ ਕੁਝ ਨਹੀਂ ਹੈਗਾ। ਪਰ ਹੁਣ ਤੱਕ ਜਿੰਨੇ ਵੀ ਕਰਪਸ਼ਨ ਦੇ ਕੇਸ ਰਜਿਸਟਰਡ ਹੋਏ ਨੇ, ਇੰਡੀਆ ਲੈਵਲ 'ਤੇ ਗੱਲ ਕਰ ਲਓ, ਪੰਜਾਬ ਛੱਡੋ, ਪੂਰੇ ਦੇਸ਼ ਦੀ ਗੱਲ ਕਰ ਲਓ, ਜਿਹੜਾ ਵੀ ਪੋਲੀਟੀਸ਼ਨ ਸਰਕਾਰਾਂ ਨੇ ਫੜਿਆ ਹੈਗਾ ਉਹਨੂੰ ਪੰਜ ਛੇ ਮਹੀਨੇ ਲੱਗੇ ਹੈਗੇ, ਉਹਨੂੰ ਪੰਜ ਛੇ ਮਹੀਨੇ ਜੇਲ੍ਹ ਦੇ ਵਿੱਚ ਰਹਿਣਾ ਹੀ ਪਿਆ ਹੈਗਾ। ਆਪਾਂ ਬਿਕਰਮ ਸਿੰਘ ਮਜੀਠੀਆ ਜੂਨ 'ਚ ਫੜਿਆ ਸੀ, ਪੱਚੀ ਜੂਨ ਹੈ ਨਾ, ਜੁਲਾਈ ਅਗਸਤ ਦੋ ਮਹੀਨੇ ਹੋ ਗਏ ਹੈ ਨਾ ਜੀ। ਅਤੇ ਜੇ ਦਿੱਲੀ ਵਾਲੇ ਲੀਡਰਾਂ ਦੀ ਮਨੀਸ਼ ਸਿਸੋਦੀਆ ਸਾਹਿਬ ਦੀ ਗੱਲ ਕਰ ਲਓ, ਕੇਜਰੀਵਾਲ ਸਾਹਿਬ ਦੀ ਗੱਲ ਕਰ ਲਓ, ਸਤਿੰਦਰ ਜੈਨ ਦੀ ਗੱਲ ਲਓ, ਕਈ ਸਾਲ ਰਹਿ ਕੇ, ਕਈ ਛੇ ਛੇ ਮਹੀਨੇ ਲੈ ਕੇ ਨਾ, ਇਹ ਟਾਈਮ ਲੱਗ ਜਾਂਦਾ ਹੈਗਾ। ਕੋਈ ਪ੍ਰੋਸੀਜਰ ਆ ਨਾ ਜੀ ਇੱਕ, ਸਰਕਾਰਾਂ ਨੇ ਚਲਾਨ ਪੇਸ਼ ਕਰਨੇ ਹੁੰਦੇ ਨੇ, ਉਹਦੇ 'ਚ ਬਹੁਤ ਕੁਝ ਹੁੰਦਾ ਹੈਗਾ। ਹੋ ਸਕਦਾ ਕਿ ਤਿੰਨ ਚਾਰ ਮਹੀਨੇ ਹੋਰ ਲੱਗ। ਔਰ ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਹੀ ਪਤਾ ਸੀ, ਉਹਨੇ ਪਹਿਲਾਂ ਹੀ ਮਨ ਬਣਾਇਆ ਸੀ ਕਿ ਮੈਨੂੰ ਇੱਦਾਂ ਕੁਝ ਹੋਏਗਾ, ਉਹ ਤਿਆਰ ਕਰਕੇ ਬੈਠਾ, ਤਿਆਰੀ ਕਰਕੇ ਬੈਠਾ। ਉਹਨੂੰ ਲੱਗਦਾ ਕਿ ਪੰਜ ਛੇ ਮਹੀਨੇ ਬਾਅਦ ਜ਼ਮਾਨਤ ਮਿਲ ਜੂ, ਛੇ ਮਹੀਨੇ ਹੋ ਜੂਗੀ, ਸਾਲ ਹੋ ਜੂਗੀ, ਜ਼ਮਾਨਤ ਤੇ ਮਿਲਣੀ ਹੈ ਨਾ। ਦੇਸ਼ ਦੇ ਵਿੱਚ ਜ਼ਮਾਨਤ ਤੇ ਮਿਲਦੀ ਹੈਗੀ ਹੈ। ਇੱਥੇ ਤੇ ਉਹ ਜਿਹੜੇ ਲੋਕ ਆ ਜਿਹੜੇ ਕਾਤਲ, ਬਲਾਤਕਾਰ, ਜਿਹੜੇ ਬਾਬੇ ਨੇ, ਉਹਨਾਂ ਨੂੰ ਚਾਲੀ ਚਾਲੀ ਵਾਰ ਪਰੋਲ ਮਿਲ ਗਈ ਹੈਗੀ ਆ। ਤੁਸੀਂ ਜਦ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲਦੀ ਹੈਗੀ, ਕਿਸੇ ਨੂੰ ਪੰਜ ਸਾਲ, ਸੱਤ ਸਾਲ, ਚਾਰ ਸਾਲ, ਤਿੰਨ ਸਾਲ ਹੈ ਨਾ, ਉਦੋਂ ਤੱਕ ਤੇ ਬੰਦਾ ਜ਼ਮਾਨਤ ਤੇ ਮਿਲ ਹੀ ਜਾਂਦੀ ਹੈਗੀ ਨਾ। ਹਾਂ, ਕੱਲ੍ਹ ਨੂੰ ਸਰਕਾਰ ਇਹ ਕੇਸ ਠੋਸ ਮਜ਼ਬੂਤ, ਜਿਵੇਂ ਸਰਕਾਰ ਨੇ ਦਾਅਵਾ ਕੀਤਾ, ਜੇ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਨਾ ਕਿਸੇ ਜਾ ਕੇ ਜੇ ਦਸ ਸਾਲ ਦੀ ਸਜ਼ਾ ਹੋ ਗਈ ਤੇ ਉਹ ਦਸ ਸਾਲ ਬਾਅਦ ਉਹ ਇਲੈਕਸ਼ਨ ਨਹੀਂ ਲੜ ਸਕਦਾ ਨਾ, ਉਹਦਾ ਫਿਰ ਉਹ ਪੋਲੀਟੀਕਲ ਜਿਹੜਾ ਕੈਰੀਅਰ ਆ ਉਹ ਖਤਮ ਹੋ ਸਕਦਾ ਹੈਗਾ ਨਾ। ਪਰ ਉਹਨੂੰ ਲੈ ਕੇ ਦੇਖਦੇ ਕਿ ਉਹ ਆਪਣੇ ਕੀ ਜਿਹੜੇ ਐਵੀਡੈਂਸ ਸਬੂਤ ਕੀ ਦੇ ਨੇ, ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਉਹਨਾਂ ਦਾਅਵਿਆਂ ਨੂੰ ਕਿਵੇਂ ਝੁਠਲਾਉਂਦੇ ਨੇ, ਇਹ ਅਦਾਲਤੀ ਪ੍ਰਕਿਰਿਆ ਸਭ ਕੁਛ ਹੈਗਾ।
ਅੱਜ ਇੱਕ ਬਿਆਨ ਰਵਨੀਤ ਸਿੰਘ ਬਿੱਟੂ ਵੱਲੋਂ ਆਇਆ, ਉਹ ਕਹਿੰਦੇ ਨੇ ਕਿ ਜਿੰਨੇ ਵੀ ਬੰਦੀ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਤੇ ਸਰਕਾਰ ਜੇ ਰਿਹਾ ਕਰਦੀ ਏ, ਸਾਡਾ ਪਰਿਵਾਰ ਉਹਦਾ ਵਿਰੋਧ ਨਹੀਂ ਕਰੇਗਾ, ਉਹਦੀ ਅੜਚਨ ਨਹੀਂ ਬਣੇਗਾ। ਕੀ ਰਵਨੀਤ ਸਿੰਘ ਬਿੱਟੂ ਦਾ ਦਿਲ ਬਦਲਿਆ ਜਾਂ ਹਾਈ ਕਮਾਨ ਨੇ ਉਹਨਾਂ ਦਾ ਦਿਲ ਬਦਲ ਦਿੱਤਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਪੰਜਾਬ ਦੇਸ਼ ਦੇ ਪੋਲੀਟੀਸ਼ਨ ਆ ਨਾ ਜਾਂ ਸਰਕਾਰਾਂ, ਉਦੋਂ ਤੱਕ ਤੁਸੀਂ ਉਹਨਾਂ 'ਤੇ ਯਕੀਨ ਨਹੀਂ ਕਰ ਸਕਦੇ ਜਦੋਂ ਤੱਕ ਗਰਾਊਂਡ ਲੈਵਲ 'ਤੇ ਉਹ ਗੱਲ ਨਹੀਂ ਹੁੰਦੀ। ਜਿੱਦਣ ਦੇਸ਼ ਦੀ ਸਰਕਾਰ ਨੇ ਬੰਦੀ ਸਿੰਘ ਰਿਹਾ ਕਰਤੇ ਤੇ ਲੋਕੀ ਕਹਿਣਗੇ ਵੇਖੋ ਜਿਹੜੇ ਰਵਨੀਤ ਸਿੰਘ ਬਿੱਟੂ ਸਾਹਿਬ ਆ ਜ਼ਬਾਨ ਦੇ ਪੱਕੇ ਸੀ ਨਾ। ਹੁਣ ਕਿਸਾਨੀ ਅੰਦੋਲਨ ਵੇਲੇ ਵੀ ਬਿਕਰ ਰਵਨੀਤ ਸਿੰਘ ਬਿੱਟੂ ਪਰਿਵਾਰ ਨੇ ਕਿਹਾ ਸੀ ਕਿ ਉਦੋਂ ਇਹ ਕਾਂਗਰਸ ਦੇ ਐਮਪੀ ਹੁੰਦੇ ਸੀ, ਹਾਲਾਂਕਿ ਇਹਨਾਂ ਦੇ ਉਦੋਂ ਧੱਕਾ ਮੁੱਕੀ ਵੀ ਹੁੰਦੀ ਆ ਕਿਸਾਨੀ ਅੰਦੋਲਨ ਦੇ ਵਿੱਚ ਸਿੰਘੂ ਬਾਰਡਰ ਤੇ, ਉਦੋਂ ਵੀ ਉਹ ਕਹਿੰਦੇ ਰਹੇ ਸੀ ਕਿ ਸੈਂਟਰ ਸਰਕਾਰ ਨੂੰ ਕਹਿੰਦੇ ਰਹੇ ਸੀ ਕਿ ਤੁਸੀਂ ਖੇਤੀਬਾੜੀ ਕਾਨੂੰਨ ਬਿੱਲ ਵਾਪਸ ਲੈ ਲਓ ਤੇ ਉਹਦੇ ਬਦਲੇ ਜਿਹੜਾ ਵਾ ਉਦੋਂ ਵੀ ਇਹ ਰਾਜੋਆਣਾ ਨੂੰ ਵੀ ਅਸੀਂ ਇਤਰਾਜ਼ ਨਹੀਂ ਕਰਾਂਗੇ ਨਾ, ਬਾਅਦ ਚ ਉਹਨਾਂ ਦਾ ਮਨ ਬਦਲ ਗਿਆ, ਠੀਕ ਹੈ। ਫਿਰ ਰਵਨੀਤ ਸਿੰਘ ਬਿੱਟੂ ਸਾਹਿਬ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਸਟੇਟਮੈਂਟਾਂ ਆਉਂਦੇ ਨੇ, ਪਰ ਹੁਣ ਕਿਉਂਕਿ ਬੀਜੇਪੀ ਜਿਹੜੀ ਹੈ ਅਕਾਲੀ ਦਲ ਨਾਲੋਂ ਅੱਡ ਹੋ ਚੁੱਕੀ ਹੈ, ਅਕਾਲੀ ਦਲ ਦੇ ਟੋਟੇ ਹੋ ਚੁੱਕੇ ਨੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣਾ ਵੀ ਚਮਕੌਰ ਸਾਹਿਬ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਕਾਲੀ ਦਲ ਦੇ ਦੋ ਦੋ ਟੋਟੇ ਹੋ ਗਏ ਨੇ, ਠੀਕ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਜੇ ਪਾਸੇ ਹਰਪ੍ਰੀਤ ਸਿੰਘ ਗਿਆਨੀ ਸਾਹਿਬ ਹੈ ਨਾ, ਤੇ ਉਹ ਕਹਿੰਦੇ ਕਿ ਅੱਗੇ ਹੋਰ ਇਹਨਾਂ ਦੇ ਦੋ ਦੋ ਟੋਟੇ ਹੋਣੇ ਨੇ, ਮਤਲਬ ਅਕਾਲੀ ਦਲ ਦੇ ਹਾਲੇ ਹੋਰ ਟੁਕੜੇ ਹੋਣੇ ਨੇ। ਹੁਣ ਉਹ ਸੀਐਮ ਸਾਹਿਬ ਦੀ ਸਟੇਟਮੈਂਟ ਹੈਗੀ, ਉਹਨਾਂ ਨੇ ਚਮਕੌਰ ਸਾਹਿਬ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅਕਾਲੀ ਬੀਜੇਪੀ ਨਸ਼ਿਆਂ ਦੇ ਮਸਲੇ ਦੇ ਵਿੱਚ ਇਕੱਠੇ ਆ ਗਏ ਨੇ, ਇਹ ਸਾਨੂੰ ਕਹਿੰਦੇ ਕਿ ਇਹ ਕਿੱਥੋਂ ਆ ਗਏ ਨੇ, ਕਹਿੰਦੇ ਜੇ ਇਹਨਾਂ ਨੇ ਚੰਗੇ ਕੰਮ ਕੀਤੇ ਹੁੰਦੇ ਤੇ ਸਾਨੂੰ ਕੀ ਆਉਣ ਦੀ ਲੋੜ ਸੀ। ਉਹ ਕਹਿੰਦੇ ਕਿ ਇੱਕੋ ਮਸ਼ੀਨ ਨੇ ਸਿੱਧੂ ਵੀ ਰਗੜਤਾ ਤਾਂ ਮਜੀਠੀਆ ਵੀ ਰਗੜਤਾ, ਮਤਲਬ ਜੀਵਨ ਜੋਤ ਕੌਰ ਹੋਣਾ ਨੇ ਇਹਨਾਂ ਨੂੰ ਹਰਾਤਾ। ਹੁਣ ਪੰਜਾਬ ਦੇ ਵਿੱਚ aam aadmi party ਨੂੰ ਲੱਗਦਾ ਕਿ ਅਕਾਲੀ ਦਲ ਖਤਮ ਹੋ ਚੁੱਕਾ, ਬੀਜੇਪੀ ਨੂੰ ਲੱਗਦਾ ਕਿ ਅਕਾਲੀ ਦਲ ਦੀ ਸਾਨੂੰ ਹੁਣ ਲੋੜ ਨਹੀਂ ਸੁਖਬੀਰ ਸਿੰਘ ਬਾਦਲ ਦੀ, ਅਸੀਂ ਅਕਾਲੀ ਸਿੱਖ ਸਿਆਸਤ ਅਸੀਂ ਕਰ ਸਕਦੇ ਹਾਂ, ਪੰਥ ਦੀ ਸਿਆਸਤ ਵੀ ਅਸੀਂ ਕਰ ਸਕਦੇ। ਜ਼ਰੂਰੀ ਨਹੀਂ ਉਹਦਾ ਕਹਿਣ ਦਾ ਮਤਲਬ ਪੰਜਾਬ ਦੇ ਸੋਚਦੇ ਕਿ ਅਕਾਲੀ ਦਲ ਹੀ ਸਿੱਖਾਂ ਦੀ ਗੱਲ ਕਰ ਸਕਦਾ ਹੈਗਾ, ਸਗੋਂ ਚੰਗਾ ਕਿ ਸਾਰੀਆਂ ਪਾਰਟੀ ਕਰਨ, ਸਿੱਖਾਂ ਦੀ ਗੱਲ aam aadmi party ਵੀ ਕਰੇ, ਸਿੱਖਾਂ ਦੀ ਗੱਲ ਬੀਜੇਪੀ ਵੀ ਕਰੇ, ਸਿੱਖਾਂ ਦੀ ਗੱਲ ਕਾਂਗਰਸ ਵੀ ਕਰੇ, ਹਰ ਪਾਰਟੀ ਦੇ ਵਿੱਚ ਸਿੱਖ ਨਾ। aam aadmi party ਦੇ ਕਿੰਨੇ ਐਮ ਐਲ ਏ ਸਿੱਖ ਨੇ, ਅੰਮ੍ਰਿਤਧਾਰੀ ਸਿੱਖ ਨੇ, ਕਾਂਗਰਸ ਦੇ ਵਿੱਚ ਵੀ ਬਹੁਤ ਸਾਰੇ ਅੰਮ੍ਰਿਤਧਾਰੀ ਸਿੱਖ ਨੇ, ਬੀਜੇਪੀ ਦੇ ਵਿੱਚ ਵੀ ਹੈ। ਇਸ ਕਰਕੇ ਜ਼ਰੂਰੀ ਨਹੀਂ ਕਿ ਸਿੱਖ, ਪਰ ਚੰਗੀ ਗੱਲ ਹੈ ਕਿ ਬੀਜੇਪੀ ਸੈਂਟਰ ਦੀ ਪਾਰਟੀ ਅਗਰ ਸਿੱਖਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ ਤੇ ਚੰਗੀ ਗੱਲ। ਸਿੱਖਾਂ ਦੇ ਪੰਜਾਬ ਦੇ ਬਹੁਤ ਸਾਰੇ ਮਸਲੇ ਨੇ, ਇਸ ਕਰਕੇ ਉਹਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆ, ਜਿਹੜੇ ਕਹਿੰਦੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਹੁਣ ਕਿਉਂਕਿ ਸੁਪਰੀਮ ਕੋਰਟ ਨੇ ਵੀ ਪਿੱਛੇ ਜਿਹੇ ਆਰਡਰ ਪਾਸ ਕੀਤੇ ਨੇ, ਇੱਕ ਕੇਸ ਦੀ ਸੁਣਵਾਈ ਕਰਦੇ ਆ, ਉਹਦੇ 'ਚ ਉਹਨਾਂ ਨੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਕੈਦੀ, ਇਹ ਵੀ ਕੈਦੀ ਨੇ, ਜਿਹੜੇ ਬੰਦੀ, ਆਪਾਂ ਦਾ ਨਾਮ ਦਿੱਤਾ ਨਾ ਬੰਦੀ ਸਿੰਘ, ਹੈ ਤੇ ਕੈਦੀ ਹੈ ਨਾ, ਨਾਮ ਰੱਖ ਲਓ ਬੰਦੀ ਸਿੰਘ ਹੈ ਨਾ, ਹੈ ਤੇ ਕੈਦੀ ਨੇ, ਚਾਹੇ ਉਹ ਕ੍ਰਿਮੀਨਲ ਕੈਦੀ ਸੀ ਜਾਂ ਪੋਲੀਟੀਕਲ ਕੈਦੀ ਸੀ ਨਾ, ਜੋ ਵੀ ਹੈ ਕੈਦੀ ਤੇ ਕੈਦੀ ਆ, ਜਿਹਨੇ ਕੈਦ ਕੱਟ ਰਿਹਾ ਉਹ ਕੈਦੀ ਆ। ਸੁਪਰੀਮ ਕੋਰਟ ਕੀ ਕਹਿੰਦੀ ਹੈਗੀ ਕਿ ਜਿਹੜੇ ਕੈਦੀ ਆ ਦੇਸ਼ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਨਾ ਸਰਕਾਰਾਂ ਦਾ ਮੁੱਢਲਾ ਫਰਜ਼ ਆ। ਉਹ ਕਾਨੂੰਨ ਦੀ ਹੱਤਿਆ ਨਹੀਂ ਹੋਣੀ ਚਾਹੀਦੀ, ਕਾਨੂੰਨ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ, ਉਹਨਾਂ ਦਾ ਵੀ ਹੱਕ ਆ। ਅਦਾਲਤ ਨੇ ਕਿਸੇ ਦੀ ਸਟੇਟ ਦੀ ਹਾਈ ਕੋਰਟ ਨੇ ਜਾਂ ਸੈਂਟਰ ਅਸੀਂ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਕਿਸੇ ਨੂੰ ਦੋਸ਼ੀ ਪੰਜ ਸਾਲ ਦੀ ਦਸ ਸਾਲ ਦੀ ਸਜ਼ਾ ਦਿੱਤੀ ਹੈ, ਉਹ ਜੇ ਬੰਦਾ ਪੂਰੀ ਕਰ ਚੁੱਕਾ ਤੇ ਉਹਨੂੰ ਤੇ ਰਿਹਾ ਹੱਕ ਹੈ ਨਾ, ਰਿਹਾਈ ਦਾ ਹੱਕ ਹੈ ਨਾ। ਹੁਣ ਉਸ ਮਸਲੇ ਤੇ ਸਰਕਾਰ ਨੂੰ ਇੱਕ ਗਰਾਊਂਡ ਮਿਲ ਗਈ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੇ ਉਹ ਬੰਦੀ ਸਿੰਘ ਛੱਡ ਸਕਦੇ ਨੇ। ਇਹ ਜਿਹੜੇ ਇਸ ਟਾਈਮ ਅੱਠ ਨੌ ਬੰਦੀ ਨੇ ਉਹਨਾਂ ਨੂੰ ਛੱਡ ਸਕਦੀ ਹੈ, ਕਿਉਂਕਿ ਉਹ ਤਾਂ ਕੋਈ ਅੜਚਨ ਨਹੀਂ ਹੈਗੀ। ਬੀਜੇਪੀ ਕਿਉਂ ਉਹਨੂੰ ਲੱਗਦਾ ਕਿ ਅਸੀਂ ਜਿਹੜੀ ਸਿਆਸਤ ਅਸੀਂ ਇੱਦਾਂ ਦੀ ਕਰਨਾ ਚਾਹੁੰਦੇ ਹੈਗੇ ਪੰਜਾਬ ਨੂੰ ਲੈ ਕੇ, ਤੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਹੁਣ ਤਾਂ ਸੁਪਰੀਮ ਕੋਰਟ ਦੇ ਆਰਡਰ ਤੇ ਤੁਹਾਨੂੰ ਮੰਨਣੇ ਪੈਣਗੇ ਨਾ।
ਜੇ ਅਸੀਂ ਸਾਡੀਆਂ ਅਦਾਲਤਾਂ ਸਾਡੀਆਂ ਅਦਾਲਤਾਂ ਦੀ ਅਗਰ ਸਰਕਾਰਾਂ ਹੁਕਮ ਨਹੀਂ ਮੰਨਦੀ ਤੇ ਫਿਰ ਤਾਂ ਮਾੜੀ ਗੱਲ ਨਾ, ਫਿਰ ਤਾਂ ਤੁਸੀਂ ਸ਼ਰੇਆਮ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ। ਇਸ ਕਰਕੇ ਬੀਜੇਪੀ ਕੋ ਇੱਕ ਗਰਾਊਂਡ ਮਿਲ ਗਿਆ, ਉਹ ਆ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਉਹਨਾਂ ਨੇ ਸਾਰੇ ਸੂਬਿਆਂ ਦੇ ਹੋਮ ਸੈਕਟਰੀ ਤੇ ਭਾਰਤ ਸਰਕਾਰ ਨੂੰ, ਜਿੱਥੇ ਯੂਟੀ ਆ, ਉਹਨਾਂ ਕੋਲ ਰਿਪੋਰਟ ਮੰਗ ਲਈ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਇਸ ਟਾਈਮ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਕਿੰਨੇ ਕੈਦੀ ਨੇ ਜਿਹੜੀ ਆਪਣੀ ਉਮਰ ਭੁਗਤ ਚੁੱਕੇ ਨੇ ਔਰ ਸਜ਼ਾ ਭੁਗਤ ਚੁੱਕੇ ਨੇ, ਉਹਨਾਂ ਰਿਹਾ। ਉਹ ਅਗਲੀ ਅਗਲੀ ਹੀਅਰਿੰਗ ਅਗਲੇ ਸ਼ਾਇਦ ਮਹੀਨੇ ਹੀ ਆ, ਉਹਦੇ 'ਚ ਰਿਪੋਰਟ ਆ ਜਾਊਗੀ, ਸਰਕਾਰਾਂ ਦੱਸਣਗੀਆਂ। ਤੇ ਜੇ ਬੀਜੇਪੀ ਨੇ ਵਾਕਈ ਬੰਦੀ ਸਿੰਘ ਛੱਡ ਦਿੱਤੇ ਗਏ, ਲਾਜ਼ਮੀ ਤੌਰ ਤੇ ਪੰਜਾਬ ਦਾ ਇੱਕ ਅਜਿਹਾ ਸੈਕਸ਼ਨ ਆ ਜਿਹੜਾ ਬੰਦੀ ਸਿੰਘਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਪੈਰਵਾਈ ਕਰਦਾ ਰਿਹਾ, ਹੋ ਸਕਦਾ ਉਹ ਕਹਿਣਗੇ ਵੀ ਬੀਜੇਪੀ ਚੰਗੇ ਯਾਰ, ਬੰਦੀ ਸਿੰਘ ਛੱਡਤੇ ਨੇ, ਪਿਛਲੀਆਂ ਕਾਂਗਰਸ ਸਰਕਾਰ ਨੇ ਛੱਡੇ, ਇਹਨਾਂ ਛੱਡਤੇ ਤੇ ਚੰਗੀ ਗੱਲ। ਲੋਕਾਂ ਦਾ ਮਨ, ਕਾਨੂੰਨ ਕੀ ਕਹਿੰਦਾ?
ਭਾਰਤ ਦਾ ਕਾਨੂੰਨ ਕੀ ਕਹਿੰਦਾ ਹੈਗਾ? ਭਾਰਤ ਦਾ ਕਾਨੂੰਨ ਕੀ ਕਹਿੰਦਾ ਹੈਗਾ?
ਦੇਸ਼ ਦੀ ਸਰਵ ਸਾਡੀ ਸਾਡੀ ਸੁਪਰੀਮ ਕੋਰਟ ਤੋਂ ਉੱਪਰ ਕੋਈ ਨਹੀਂ ਆ, ਕਾਨੂੰਨ ਤੋਂ ਉੱਪਰ ਕੋਈ ਨਹੀਂ ਆ। ਜਦ ਦੇਸ਼ ਦੀ ਸਰਵ ਉੱਚ ਅਦਾਲਤ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਜਿਹੜੇ ਕੈਦੀ ਆਪਣੀ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਰੱਖਣਾ ਗੁਨਾਹ ਵਾ, ਉਹਨਾਂ ਦੀ ਰਿਹਾਈ ਦਾ ਹੱਕਦਾਰ, ਤੇ ਇਸ ਕਰਕੇ ਇੱਥੇ ਸੁਪਰੀਮ ਕੋਰਟ ਦੀ ਕਹਿ ਰਹੇ ਨੇ, ਸੁਪਰੀਮ ਕੋਰਟ ਨੇ ਕਹਿ ਦਿੱਤਾ ਇਹ ਸਾਰੇ ਕੈਦੀ ਆ। ਉਹ ਤੇ ਪੰਜਾਬ ਦੀ ਸਿਆਸਤ ਆ, ਕਿਉਂਕਿ ਸਿੱਖ ਸਿਆਸਤ ਆ, ਪੰਥਕ ਸਿਆਸਤ, ਇਹਨਾਂ ਦਾ ਨਾਂ ਬੰਦੀ ਸਿੰਘ ਰੱਖ ਦਿੱਤਾ, ਉਹ ਕੈਦੀ ਆ। ਤੇ ਕੈਦੀ ਕਾਨੂੰਨ ਇਹ ਕਹਿੰਦਾ ਕਿ ਉਹਨਾਂ ਨੂੰ ਰਿਹਾ ਕਰ ਦਿੱਤਾ ਚਾਹੀਦਾ। ਇਸ ਕਰਕੇ ਜਿਹੜੇ ਰਵਨੀਤ ਸਿੰਘ ਬਿੱਟੂ, ਉਹਨਾਂ ਦੀ ਲਗਾਤਾਰ ਸਿੱਖੀ ਨੂੰ ਲੈ ਕੇ ਸਟੇਟਮੈਂਟ ਆ ਰਹੀ ਹੈ। ਪਿਛਲੇ ਦਿਨ ਵੀ ਉਹਨਾਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਕਨਵਰਟ ਹੋਏ ਨੇ, ਜਿਹੜੇ ਈਸਾਈ ਬਣੇ, ਅਸੀਂ ਅਗਲੇ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੂੰ ਮੁੜ ਤੋਂ ਸਿੱਖ ਧਰਮ ਦੇ ਵਿੱਚ ਲੈ ਕੇ ਆਵਾਂਗੇ। ਕਿਉਂਕਿ ਪੰਜਾਬ ਦੇ ਵਿੱਚ ਜੇ ਕਿਸੇ ਨੇ ਸਿਆਸਤ ਕਰਨੀ ਨਾ, ਸਿੱਖ ਸਿਆਸਤ ਦੇ ਨਾਲ ਹੀ ਉਹਨਾਂ ਲੱਗਦਾ ਸਾਡੀ ਸੱਤਾ। ਬੀਜੇਪੀ ਪਹਿਲਾਂ ਪੰਜਾਬ ਦੇ ਵਿੱਚ ਹਿੰਦੂ ਪੱਤਾ ਖੇਡਦੀ ਰਹੀ ਹੈ, ਪਰ ਹੁਣ ਬਹੁਤ ਸਾਰੇ ਜਿਹੜੇ ਲੀਡਰ ਨੇ ਬੀਜੇਪੀ ਦੇ, ਉਹ ਸਿੱਖ ਲੀਡਰ ਨੇ, ਚਾਹੇ ਹਰਦੀਪ ਸਿੰਘ ਪੁਰੀ ਆ, ਚਾਹੇ ਉਹ ਰਵਨੀਤ ਸਿੰਘ ਬਿੱਟੂ ਆ, ਚਾਹੇ ਉਹ ਸਤਨਾਮ ਸਿੰਘ ਸੰਧੂ ਆ, ਚਾਹੇ ਹੋਰ ਬਹੁਤ ਸਾਰੇ ਸਿੱਖ ਚਿਹਰੇ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ, ਇਕਬਾਲ ਸਿੰਘ ਲਾਲਪੁਰਾ ਸਾਹਿਬ, ਬਹੁਤ ਸਾਰੇ ਚਿਹਰੇ ਉਹ ਬੀਜੇਪੀ ਦੇ ਵਿੱਚ ਹੈ ਨੇ ਜਿਹੜੇ ਸਿੱਖ ਸਿਆਸਤ ਦੇ ਨਾਲ ਤਾਲੁਕ ਰੱਖਦੇ ਹੈਗੇ ਨੇ। ਇਸ ਕਰਕੇ ਬੀਜੇਪੀ ਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਫਿਰਕਿਆਂ ਨੂੰ ਲੈ ਕੇ ਹੀ ਚੱਲਣਾ, ਔਰ ਪੰਜਾਬ ਦੇ ਵਿੱਚ ਜਿਹੜੀ ਸਿੱਖ ਸਿਆਸਤ ਡੋਮੀਨੇਟ ਕਰਦੀ ਹੈਗੀ ਹੈ। ਇਸ ਕਰਕੇ ਉਹਨਾਂ ਨੂੰ ਲੱਗਾ ਕਿ ਰਵਨੀਤ ਸਿੰਘ ਬਿੱਟੂ ਲੱਗਦਾ ਕਿ ਇਹ ਜਿਹੜਾ ਸਟਰੋਕ ਖੇਡਿਆ ਜਾਵੇ ਕਿ ਦੇਖੋ ਜੀ ਅਸੀਂ ਇਹ ਬੰਦੀ ਸਿੰਘ ਜਾਂ ਛੱਡ ਰਹੇ ਹਾਂ, ਪਿੱਛੇ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ। ਹਾਲਾਂਕਿ ਭਾਰਤ ਸਰਕਾਰ ਨੇ ਜਦੋਂ ਪਹਿਲੇ ਪਾਤਸ਼ਾਹ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਾਢੇ ਪੰਜ ਸੌ ਸਾਲਾ ਦਿਹਾੜਾ ਮਨਾਇਆ ਸੀ, ਸ਼ਤਾਬਦੀ ਮਨਾਈ ਸੀ, ਉਦੋਂ ਬੀਜੇ ਸੈਂਟਰ ਸਰਕਾਰ ਨੇ ਕਿਹਾ ਸੀ ਕਿ ਅਸੀਂ ਬੰਦੀ ਸਿੰਘ ਛੱਡਾਂਗੇ, ਫਿਰ ਪਤਾ ਨਹੀਂ ਕਿਉਂ ਨਹੀਂ ਛੱਡਿਆ ਗਏ। ਲੇਕਿਨ ਹੁਣ ਸੁਪਰੀਮ ਕੋਰਟ ਦਾ ਵੀ ਆ ਗਿਆ ਆਰਡਰ, ਤੇ ਹੁਣ ਦੇਖਦੇ ਹਾਂ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਇਹਨਾਂ ਲੋਕਾਂ ਦੀ ਜਿਹੜੀ ਵਿਚੋਲਗੀ ਕਰਦੇ ਕਿ ਨਹੀਂ ਕਰਦੇ ਜਾਂ ਉਹਨਾਂ ਦਾ ਜਿਹੜਾ ਬਿਆਨ। ਲੇਕਿਨ ਇਹ ਹੈ ਕਿ ਜਿਹੜੀ ਵੀ ਪਾਰਟੀ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਪ ਆ, ਚਾਹੇ ਬੀਜੇਪੀ, ਜੇ ਪੰਜਾਬ ਦੀ ਸਿੱਖ ਸਿਆਸਤ ਨੂੰ ਪਹਿਲ ਦੇਣਗੇ ਜਾਂ ਮਾਣ ਦੇਣਗੇ ਜਾਂ ਸਿੱਖ ਸਿਆਸਤ ਤੇ ਗੱਲ ਕਰਨਗੇ ਤੇ ਲੋਕ ਕਹਿਣਗੇ ਕਿ ਹਾਂ, ਇਹ ਪੰਜਾਬ ਜਿਹੜਾ ਵਾ ਪੰਜਾਬ ਦੀ ਗੱਲ ਹੋ ਰਹੀ ਹੈ।
ਪਰ ਪੰਜਾਬ ਦੀ ਜਨਤਾ ਇਹ ਵੀ ਮਹਿਸੂਸ ਕਰਦੀ ਹੈ ਨਾ ਵੀ ਜੇ ਤੁਸੀਂ ਰਾਜੀਵ ਗਾਂਧੀ ਦੇ ਹਤਿਆਰਿਆਂ ਨੂੰ ਛੱਡ ਸਕਦੇ ਹੋ ਤੇ ਫਿਰ ਸ- ਜਿਹੜੇ ਪੰਜਾਬ ਦੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਸਜ਼ਾ ਕੱਟ ਚੁੱਕੇ ਨੇ, ਸਜ਼ਾ ਉਹਨਾਂ ਦੀ ਪੂਰੀ ਹੋ ਚੁੱਕੀ, ਉਹਨਾਂ ਨੂੰ ਛੱਡਣ 'ਚ ਉਹਨਾਂ ਨੂੰ ਇਤਰਾਜ਼ ਕੀ ਹੈਗਾ?
ਦੇਖੋ, ਜਿਹੜਾ ਉਹ ਸਵਾਲ ਨਾ ਕਿ ਉਹ ਪ੍ਰਿਯੰਕਾ ਗਾਂਧੀ ਹੋਣਾਂ ਵੀ ਨਹੀਂ ਕੀਤਾ ਸੀ, ਇੱਕ ਮੰਨ ਕੇ ਚੱਲੋ ਕਿ ਰਾਜੀਵ ਗਾਂਧੀ ਜਿਹੜੇ ਨੇ ਉਹ ਵੀ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਮਾਰਨ ਵਾਲੇ ਵੀ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ। ਇੱਥੇ ਇੰਦਰਾ ਗਾਂਧੀ ਜਾਂ ਬੇਅੰਤ ਸਿੰਘ ਦਾ ਜਿਹੜਾ ਕੇਸ ਆ ਉਹ ਹੋਰ ਆ, ਉਹ ਜਿਹੜਾ ਸਰਕਾਰਾਂ ਹੋਰ ਐਂਗਲ ਨਾਲ ਦੇਖਦੀਆਂ ਹੈਗੀਆਂ ਨੇ। ਇਸੇ ਕਰਕੇ ਵਾਰ-ਵਾਰ ਕਈ ਵੇਲੇ ਸਵਾਲ ਖੜ੍ਹੇ ਹੁੰਦੇ ਨੇ ਕਿ ਮਿਨੋਰਟੀ ਨੂੰ ਸਮੇਂ ਸਿਰ ਇਨਸਾਫ ਨਹੀਂ ਮਿਲਦਾ ਹੈਗਾ ਨਾ, ਕਿਉਂਕਿ ਚੁਰਾਸੀ ਦਾ ਵਾਰ-ਵਾਰ ਹਵਾਲਾ ਦਿੱਤਾ ਜਾਂਦਾ, ਸਿੱਖ ਕਤਲੇਆਮ ਦਿੱਲੀ ਦਾ ਵਾਰ-ਵਾਰ ਹਵਾਲਾ ਦਿੱਤਾ ਜਾਂਦਾ ਹੈਗਾ ਕਿ ਇਨਸਾਫ ਨਹੀਂ ਮਿਲਿਆ ਹੈਗਾ। ਇਸ ਕਰਕੇ ਹੁਣ ਦੇਖਦੇ ਹਾਂ ਕਿ ਜਿਹੜੇ ਇਸ ਮਸਲੇ 'ਚ ਸੁਪਰੀਮ ਕੋਰਟ ਨੇ ਜਿਹੜੇ ਆਰਡਰ ਦਿੱਤੇ ਹੋਏ ਨੇ ਉਹਦੇ 'ਚ ਸੂਬਾ ਸਰਕਾਰਾਂ ਜਾਂ ਸੈਂਟਰ ਸਰਕਾਰ ਉਹ ਕੀ ਜਿਹੜਾ ਇਹਦਾ ਜਵਾਬ ਦਿੰਦੇ। ਪਰ ਇਹ ਹੈ ਜੇ ਕਾਨੂੰਨ ਕਹਿੰਦਾ ਕਿ ਜਿਨ੍ਹਾਂ ਲੋਕਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਤੇ ਰਿਹਾ ਕਰਨਾ ਬਣਦਾ ਹੈਗਾ। ਸੁਪਰੀਮ ਕੋਰਟ ਤੋਂ ਉੱਤੇ ਵੱਡਾ ਕੋਈ ਨਹੀਂ ਆ, ਕਾਨੂੰਨ ਤੋਂ ਸੰਵਿਧਾਨ ਤੋਂ ਵੱਡਾ ਤੇ ਕੋਈ ਨਹੀਂ ਹੈਗਾ। ਦੇਖਦੇ ਹਾਂ ਕਿ ਇਸ 'ਤੇ ਸਿਰਫ ਸਿਆਸਤ ਹੋਵੇਗੀ ਜਾਂ ਵਾਕਈ ਜਿਹੜਾ ਜੇ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਸਟੇਟਮੈਂਟ ਆ ਉਹ ਬੀਜੇਪੀ ਦੀ ਪਾਲਿਸੀ ਹੈਗੀ ਆ। ਪਰ ਆਉਣ ਵਾਲੇ ਦਿਨਾਂ 'ਤੇ ਬਹੁਤ ਕੁਝ ਤਬਦੀਲੀਆਂ ਹੋਣਗੀਆਂ, ਕਿਉਂਕਿ ਪੰਜਾਬ ਇਲੈਕਸ਼ਨ ਈਅਰ ਆ ਗਿਆ, ਕਿਉਂਕਿ ਅਗਸਤ ਅੱਧਾ ਖਤਮ ਹੋ ਗਿਆ, ਤਿੰਨ ਮਹੀਨੇ ਰਹਿ ਗਏ, ਛੱਬੀ ਚੜ੍ਹ ਜਾਣੀ ਹੈਗੀ ਆ, ਗਿਣਤੀ ਦੇ ਬਾਰਾਂ ਤੇਰਾਂ ਮਹੀਨੇ ਰਹਿ ਗਏ ਨੇ ਤੇ ਬਾਰਾਂ ਤੇਰਾਂ ਮਹੀਨੇ ਦੇ ਵਿੱਚ ਬੜੇ ਤਰ੍ਹਾਂ ਦੀ ਸਿਆਸਤ ਹੁਣ ਦੇਖਣ ਨੂੰ ਮਿਲੇਗੀ। ਹਜੇ ਬਹੁਤ ਸਾਰੇ ਜਿਹੜੇ ਬਰਸਾਤੀ ਡੱਡੂ ਉਹਨਾਂ ਦਾ ਟਾਈਮ ਆ ਗਿਆ, ਕੋਈ ਏ ਕਲਾਸ 'ਚ ਪਾਰਟੀ ਜਾਊ, ਕੋਈ ਬੀ 'ਚ ਜਾਊਗਾ, ਕੋਈ ਸੀ 'ਚ ਜਾਊਗਾ। ਪਾਰਟੀਆਂ ਹੁਣ ਬਦਲਣਗੀਆਂ। ਪੰਜਾਬ ਦੀ ਹੁਣ ਸੱਤਾ ਜਿਹੜੀ ਆ ਬੜੀ ਤਬਦੀਲੀ ਆਉਣ ਵਾਲੀ ਆ, ਬਹੁਤ ਕੁਝ ਦੇਖਣ ਨੂੰ ਮਿਲੇਗਾ। ਕਈਆਂ ਨੂੰ ਝਟਕੇ ਮਿਲਣਗੇ, ਕਈਆਂ ਨੂੰ ਕਰੰਟ ਮਿਲਣਗੇ। ਪੰਜਾਬ ਦੇ ਵਿੱਚ ਪੰਜਾਬ ਸਰਕਾਰ, aam aadmi party ਕੀ ਰੋਲ ਨਿਭਾਉਂਦੀ ਆ ਡਿਵੈਲਪਮੈਂਟ ਨੂੰ ਲੈ ਕੇ, ਪੋਲੀਟੀਕਲ ਤੌਰ 'ਤੇ ਲੈ ਕੇ ਬਹੁਤ ਕੁਝ ਆ। ਬੀਜੇਪੀ ਜਿਹੜੀ ਆ ਉਹ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਾਲ ਗੱਠਜੋੜ ਕਰੇਗੀ ਆਉਣ ਵਾਲੇ ਸਮੇਂ 'ਚ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲੇ ਗੱਠਜੋੜ ਨਾਲ ਬਣੇਗੇ।
ਕੀ ਇਹ ਮੰਨਿਆ ਜਾ ਰਿਹਾ ਦੋ ਹਜ਼ਾਰ ਸਤਾਈ ਜਦੋਂ ਜਨਵਰੀ 'ਚ ਚੜ੍ਹੇਗੀ, ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਤਬਦੀਲੀਆਂ ਹੋਣ ਵਾਲੀਆਂ ਨੇ?
ਸਤਾਈ ਨਹੀਂ, ਛੱਬੀ 'ਚ ਹੀ ਬਹੁਤ ਕੁਝ ਹੋ ਜਾਣਾ ਗਾ। ਪੋਲੀਟੀਕਲ ਤੌਰ 'ਤੇ, ਪ੍ਰਸ਼ਾਸਨਿਕ ਤੌਰ 'ਤੇ ਬੜਾ ਕੁਝ ਪੰਜਾਬ ਨੇ ਹੁਣ ਦੇਖਣਾ ਹੈਗਾ। ਪੰਜਾਬ ਦੇ ਹੁਣ ਰੰਗ ਪੋਲੀਟੀਕਲ ਪਾਰਟੀਆਂ ਦੇ ਜਾਂ ਪੋਲੀਟੀਕਲ ਰੀਡ ਬਹੁਤ ਕੁਝ ਹੋਏਗਾ।
ਪੈੜਾ ਬਣ ਚੁੱਕੀਆਂ ਨੇ,
ਬੀਜੇਪੀ ਨੇ ਦੇਖਣਾ ਹੈਗਾ ਕਿ ਉਦੋਂ ਤੱਕ ਜਿਹੜਾ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਆ ਇਹ ਕਿੰਨਾ ਮਜ਼ਬੂਤ ਹੁੰਦਾ, ਕਿਉਂਕਿ ਦਸੰਬਰ ਦੇ ਦਸੰਬਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਸਕਦੀ ਆ।
ਕਰੰਟ ਪੈਕ ਕਰ ਰਹੇ ਨੇ ਹੁਣ।
ਉਹਦੇ 'ਚ ਕੀ ਹੈ, ਅਕਾਲੀ ਦਲ ਦਾ ਪਲੜਾ ਭਾਰੀ ਲੈਣ ਵਾਲਾ ਕਿ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਕਿੰਨੀਆਂ ਸੀਟਾਂ ਲੜ ਜਿੱਤਦਾ ਹੈਗਾ। ਹੁਣ ਹਾਲਾਂਕਿ ਪਿੱਛੇ ਜੇ ਅਕਾਲੀ ਦਲ ਕਹਿ ਰਿਹਾ ਕਿ ਹਰਪ੍ਰੀਤ ਸਿੰਘ ਉਸ ਪਾਰਟੀ ਦੇ ਪ੍ਰਧਾਨ ਹੈ ਜਿਹਦੇ ਪਾਰਟੀ ਦਾ ਨਾਮ ਨਹੀਂ ਰੱਖਿਆ ਹੈਗਾ, ਪਰ ਉਹ ਕਹਿੰਦੇ ਕਿ ਅਸੀਂ ਅਕਾਲੀ ਦਲ ਹੀ ਆ। ਅਕਾਲੀ ਦਲ ਤੇ ਇੱਕ ਹੀ ਆ ਫਿਲਹਾਲ ਕਾਨੂੰਨਨ ਤੌਰ ਤੇ, ਜਿਨ੍ਹਾਂ ਕੋਲ ਪਾਰਟੀ ਦਾ ਚੋਣ ਨਿਸ਼ਾਨ ਆ ਤੱਕੜੀ, ਉਹ ਸੁਖਬੀਰ ਸਿੰਘ ਬਾਦਲ ਵਾਲਾ ਹੀ ਆ।
ਵੈਸੇ ਹਰਪ੍ਰੀਤ ਸਿੰਘ ਕਹਿ ਵੀ ਚੁੱਕੇ ਨੇ ਅੱਜ ਕਿ ਅਸੀਂ ਜਿਹੜਾ ਜਿਹੜਾ ਚੋਣ ਦਾ ਨਾਮ ਹੈਗਾ, ਜਿਹੜੀ ਪਾਰਟੀ ਦਾ ਨਾਮ ਹੈ, ਉਹਨੂੰ ਲੈਣ ਲਈ ਅਸੀਂ ਹਰ ਜਦੋਜਹਿਦ ਕਰਾਂਗੇ।
ਕਿਵੇਂ ਹੋਏਗੀ ਜਦੋਂ ਜਦ ਸਤਾਈ ਦੇ ਵਿੱਚ ਹੀ ਆ, ਦੇਖਦੇ ਆ ਕਿ ਉਹਨਾਂ ਨੇ ਵੀ ਉਮੀਦਵਾਰ ਖੜੇ ਕਰਨਗੇ। ਇਹ ਇੱਕ ਇਹ ਅਗੇ ਅਜੇ ਇਸ ਕੇਸ ਦੇ ਆਪਾਂ ਪਹਿਲਾਂ ਵੀ ਕਰਦੇ ਕਿ ਇੱਕ ਤੱਕੜੀ ਲੈਣ ਵਾਸਤੇ ਉਹਨਾਂ ਨੂੰ ਬੜੀ ਜਦੋਜਹਿਦ ਕਰਨੀ ਪੈਣੀ, ਉਹਨਾਂ ਨੂੰ ਪੋਲੀਟੀਕਲ ਲੜਾਈ ਵੀ ਲੜਨੀ ਪੈਣੀ ਹੈ, ਉਹਨਾਂ ਨੂੰ ਦੂਜੀ ਇਲੈਕਸ਼ਨ ਵੀ ਲੜਨੀ ਪੈਣੀ ਹੈ। ਪਰ ਬੀਜੇਪੀ ਦੇਖਦੇ ਹਾਂ ਕਿ ਉਹ ਸਿੱਖ ਸਿਆਸਤ ਨੂੰ ਲੈ ਕੇ ਬੀਤੇ ਦਿਨ ਰਣਵੀਰ ਸਿੰਘ ਬਿੱਟੂ ਦੀ ਸਟੇਟਮੈਂਟ, ਅੱਜ ਸਟੇਟਮੈਂਟ, ਇਹ ਪਿਓਰਲੀ ਬੀਜੇਪੀ ਨੂੰ ਲੱਗਦਾ ਕਿ ਸਿੱਖ ਸਿਆਸਤ ਤੇ ਜਿਹੜਾ ਵਾ ਆਪਣਾ ਪੱਤਾ ਖੇਡਣਾ ਚਾਹੁੰਦੀ ਹੈਗੀ।
ਜੀ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲਬਾਤ ਕੀਤੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।